ਦੋਹਰਾ। ਸਾਖੀ ਬੋਤਾ ਸਿੰਘ ਕੀ ਸੁਣੀ ਰਤਨ ਸਿੰਘ ਕਾਨ।
ਭਾਈ ਰਤਨ ਸਿੰਘ ਜੀ ਲਿਖਦੇ ਆ, ਮੈਂ ਆਪਣੇ ਬਜ਼ੁਰਗਾਂ ਤੋਂ ਇੱਕ ਸਿੰਘ ਦੀ ਸਾਖੀ ਸੁਣੀ ਹੈ ਜਿਹਦਾ ਨਾਮ ਭਾਈ ਬੋਤਾ ਸਿੰਘ ਹੋਇਆ ਹੈ।
ਸਿੰਘਨ ਕੀ ਨਿੰਦਿਆ ਸੁਨਤ ਜਿਨ ਕੀਨੋ ਸੀਸ ਕੁਰਬਾਨ।
ਜਿਸ ਸੂਰਬੀਰ ਨੇ ਖਾਲਸੇ ਦੀ ਨਿੰਦਾ ਸੁਣ ਕੇ ਆਪਣਾ ਸੀਸ ਹੀ ਕੁਰਬਾਨ ਕਰ ਦਿੱਤਾ। ਪੰਥ ਦੀ ਨਿੰਦਾ ਨਾ ਹੋਵੇ, ਪੰਥ ਖਤਮ ਨਹੀਂ ਹੋਇਆ, ਪੰਥ ਜਿਉਂਦਾ ਹੈ, ਇਹ ਦੱਸਣ ਵਾਸਤੇ ਸ਼ਹੀਦੀ ਪਾ ਗਏ ਭਾਈ ਬੋਤਾ ਸਿੰਘ ਜੀ।
ਚਉਪਈ ਜਤੀ ਸਤੀ ਥੋ ਪ੍ਰਣ ਕੋ ਪੂਰੋ।
ਬੋਤਾ ਸਿੰਘ ਬੜਾ ਜਤੀ ਸਤੀ, ਤਿਆਰ ਬਰ ਤਿਆਰ, ਕਮਰ ਕਸਾ ਰੱਖ ਕੇ ਪਰਨ ਦਾ ਪੂਰਾ ਸਿੰਘ ਸੀਗਾ।
ਗੁਰ ਕੋ ਸੇਵਕ ਦਿਲ ਕੋ ਸੂਰੋ।
ਗੁਰੂ ਦਾ ਸੇਵਕ ਸੀ, ਦਿਲ ਕਰਕੇ ਬੜਾ ਬਹਾਦਰ ਸੀ।
ਬੋਤਾ ਸਿੰਘ ਤਾਸ ਕੋ ਨਾਮ।
ਉਹਦਾ ਨਾਮ ਭਾਈ ਬੋਤਾ ਸਿੰਘ ਸੀ।
ਮਾਝੇ ਮੇਥੋਂ ਤਾ ਕੋ ਗ੍ਰਾਮ।
ਮਾਝੇ ਦਾ ਰਹਿਣ ਵਾਲਾ, ਮਾਝੇ 'ਚ ਉਹਦਾ ਪਿੰਡ ਸੀਗਾ।
ਜਬੈ ਦੀਏ ਥੇ ਸਿੰਘ ਵਹੁ ਮਾਰ।
ਜੋ ਬਹੁਤ ਸਾਰੇ ਸਿੰਘ ਮਾਰੇ ਗਏ, ਸ਼ਹੀਦ ਕੀਤੇ ਗਏ।
ਦਿਸੇ ਨਾ ਸੁਣੀਏ ਮਹੀਨੇ ਚਾਰ।
4-5 ਮਹੀਨੇ ਹੋ ਗਏ, ਸਿੰਘਾਂ ਦੀ ਕੋਈ ਖਬਰ ਨਾ ਮਿਲੀ ਪੰਜਾਬ ਦੇ ਵਿੱਚ।
ਕਹੈ ਸਿੰਘ ਸਭ ਮਰ ਗਲ ਗਏ।
ਹੁਣ ਤਾਂ ਸਿੰਘਾਂ ਦੀ ਕਿਤੇ ਵੀ ਕੋਈ ਖਬਰ ਨਹੀਂ ਆਉਂਦੀ, ਕਿਤੋਂ ਸਿੰਘਾਂ ਦੀ ਉੱਘ ਸੁੱਘ ਨਹੀਂ ਮਿਲਦੀ। ਲੋਕ ਗੱਲਾਂ ਕਰਨ ਲੱਗ ਪਏ, ਸਿੰਘ ਤਾਂ ਮਰ ਖੱਪ ਗਏ ਨੇ।
ਤੁਰਕਨ ਸਿੰਘ ਖਪਾਏ ਸੋ ਦਏ।
ਤੁਰਕਾਂ ਨੇ ਸਿੱਖਾਂ ਦਾ ਨਾਸ ਕਰ ਦਿੱਤਾ, ਸਿੱਖਾਂ ਦਾ ਬੀਜ ਨਾਸ ਹੋ ਗਿਆ ਹੈ।
ਦੰਗਾ ਕਰਤ ਨਾ ਕਹੂੰ ਅਖਾਰਾ।
ਹੁਣ ਸਿੰਘ ਕਿਤੇ ਦੰਗਾ ਫਸਾਦ ਨਹੀਂ ਕਰਦੇ, ਜੰਗ ਯੁੱਧ ਨਹੀਂ ਕਰਦੇ।
ਇਮ ਕਰ ਕਹੈ ਸਭ ਖਾਲਸਾ ਮਾਰਾ।
ਇਸ ਤਰ੍ਹਾਂ ਲੋਕ ਗੱਲਾਂ ਕਰਨ ਲੱਗੇ, ਬਸ ਹੁਣ ਸਿੱਖ ਮਾਰੇ ਗਏ ਆ, ਸਿੱਖ ਮੁੱਕ ਗਏ ਨੇ।
ਬੋਤਾ ਸਿੰਘ ਕਹੂੰ ਵਖ ਰਹਿਓ।
ਉਸ ਵੇਲੇ ਮਾਝੇ 'ਚ ਬੜੀ ਸਖਤੀ ਸੀ, ਪਿੰਡਾਂ ਵਿੱਚੋਂ ਸ਼ਹਿਰਾਂ ਵਿੱਚੋਂ ਸਿੰਘ ਸਾਫ਼ ਕਰ ਦਿੱਤੇ ਗਏ। ਬੜਾ ਜ਼ੁਲਮ ਤੱਦੀ ਹੋਇਆ। ਇਹ ਜ਼ਕਰੀਆ ਖਾਨ ਦਾ ਟਾਈਮ ਸੀ, ਸਾਰਾ ਪੰਜਾਬ ਜ਼ਕਰੀਏ ਨੇ ਸਿੱਖਾਂ ਤੋਂ ਖਾਲੀ ਕਰਵਾ ਲਿਆ। ਪਰ ਭਾਈ ਬੋਤਾ ਸਿੰਘ ਤੇ ਗਰਜਾ ਸਿੰਘ ਕਿਤੇ ਜੰਗਲਾਂ 'ਚ ਲੁੱਕ ਕੇ ਟਾਈਮ ਕੱਟਦੇ ਰਹੇ।
ਕਿਨੈ ਫਿਰਤ ਤਿਹ ਦੇਖ ਸੋ ਲਇਓ।
ਇਹ ਸਿੰਘ ਦੋਵੇਂ ਤਰਨਤਾਰਨ ਦੇ ਇਲਾਕੇ, ਝਬਾਲ ਦੇ ਇਲਾਕੇ ਵਿੱਚ ਜੰਗਲਾਂ ਦੇ ਵਿੱਚ ਫਿਰਦੇ ਸਨ। ਕਿਤੇ ਇਹਨਾਂ ਨੂੰ ਤੁਰਦਿਆਂ ਫਿਰਦਿਆਂ ਨੂੰ ਜਾਂ ਕਿਤੇ ਜੰਗਲ ਦੇ ਵਿੱਚ ਲੁੱਕ ਕੇ ਬੈਠਿਆਂ ਨੂੰ ਵੇਖ ਲਿਆ ਰਾਹ ਜਾਂਦਿਆਂ ਨੇ। ਦੋ ਰਾਹਗੀਰ ਤੁਰੇ ਜਾਂਦੇ ਸਨ, ਉਹਨਾਂ ਨੇ ਵੇਖਿਆ ਵੀ ਦੋ ਸਿੰਘ ਬੈਠੇ ਹਨ ਲੁੱਕ ਕੇ ਦਿਨ ਦੇ ਵੇਲੇ।
ਦੇਖਤ ਸੋ ਅਚੰਭੇ ਭਇਓ।
ਵੇਖਣ ਵਾਲੇ ਹੈਰਾਨ ਹੋ ਗਏ ਵੀ ਅਸੀਂ ਤਾਂ ਸੁਣਿਆ ਸੀ ਸਿੱਖ ਮਾਰੇ ਗਏ ਨੇ, ਸਿੱਖ ਮੁੱਕ ਗਏ ਨੇ, ਸਿੱਖ ਖਤਮ ਹੋ ਗਏ ਨੇ, ਇਹ ਕਿੱਥੇ ਬੈਠੇ ਨੇ?
ਕਹਾਂ ਸਿੰਘ ਜਹ ਜੀਵਤ ਰਹਿਓ।
ਇਹ ਸਿੰਘ ਕਿਵੇਂ ਜਿਉਂਦੇ ਆ ਜਦੋਂ ਜ਼ਕਰੀਆ ਖਾਨ ਨੇ ਕੋਈ ਸਿੱਖ ਛੱਡਿਆ ਹੀ ਨਹੀਂ ਪੰਜਾਬ ਦੇ ਵਿੱਚ।
ਐਸੇ ਦੇਖਣ ਵਾਰਨ ਕਹਿਓ।
ਇਸ ਤਰ੍ਹਾਂ ਦੇਖਣ ਵਾਲਿਆਂ ਨੇ ਜਦੋਂ ਆਖਿਆ,
ਹੋਵਕ ਭੇਖੀ ਕੋ ਯਹ ਰਹਿਓ।
ਇਹ ਕੋਈ ਸਿੰਘ ਨਹੀਂ ਬਲਕਿ ਸਿੱਖਾਂ ਦੇ ਭੇਸ 'ਚ ਬਹਿਰੂਪੀਏ ਫਿਰਦੇ ਹੋਣ। ਇਹ ਭੇਖੀ ਹਨ, ਭੇਸ ਬਣਾਇਆ ਇਹਨਾਂ ਨੇ ਸਿੱਖਾਂ ਵਾਲਾ, ਜਿਵੇਂ ਬਹੁ ਰੂਪੀਏ ਕਦੀ ਪਠਾਣ ਬਣ ਜਾਂਦੇ ਆ, ਕਦੀ ਥਾਣੇਦਾਰ ਬਣ ਜਾਂਦੇ ਆ, ਕਦੀ ਹਨੂਮਾਨ ਬਣ ਜਾਂਦੇ ਆ, ਕਦੀ ਕੋਈ ਹੋਰ ਕੱਪੜੇ ਪਾ ਲੈਂਦੇ।
ਤੇ ਉਹ ਜਿੱਦਾਂ ਸਵਾਂਗ ਕਰਦੇ ਆ, ਇਹ ਲੱਗਦਾ ਉਹਨਾਂ ਨੇ ਹੀ ਕੋਈ ਸਿੱਖਾਂ ਵਾਲਾ ਸਵਾਂਗ ਪਾਇਆ ਹੋਇਆ, ਸਿੱਖ ਤਾਂ ਕਦੋਂ ਦੇ ਮਰ ਗਏ ਨੇ।
ਦੋਹਰਾ ਸਿੰਘ ਨਾ ਦੀਸਤ ਹੈ ਕਹੂੰ ਤੁਰਕਨ ਦਏ ਖਪਾਏ।
ਰਾਹਗੀਰ ਮੁਸਾਫਰ 'ਚ ਆਪਸ 'ਚ ਗੱਲਾਂ ਕਰਦੇ ਜਾ ਰਹੇ ਨੇ, ਸਫ਼ਰ ਵਿੱਚ ਤੁਰੇ ਜਾਂਦੇ ਉੱਚੀ ਉੱਚੀ ਗੱਲਾਂ ਕਰਦੇ ਆ, ਸਿੰਘ ਤਾਂ ਮਰ ਗਏ ਸਾਰੇ, ਖਤਮ ਹੋ ਗਏ, ਸਰਕਾਰ ਨੇ ਜ਼ਕਰੀਆ ਖਾਨ ਨੇ ਕੋਈ ਸਿੱਖ ਛੱਡਿਆ ਨਹੀਂ, ਇਹ ਕੋਈ ਬਰੂਪੀਏ ਹਨ।
ਦੂਜੇ ਕਹਿਓ ਕੋਈ ਹੋ ਗਈ ਹੈ ਕਾਇਰ ਪੂਰ ਲੁਕਾਏ।
ਦੂਜਾ ਕਹਿਣ ਲੱਗਾ ਹੋ ਸਕਦਾ ਸਿੱਖ ਹੀ ਹੋਣ ਪਰ ਕਾਇਰ ਹੋਣ, ਬੁਜ਼ਦਿਲ ਹੋਣ, ਡਰਪੋਕ ਹੋਣ, ਜਿਹੜੇ ਲੁੱਕ ਕੇ ਟਾਈਮ ਪਾਸ ਕਰ ਰਹੇ ਨੇ, ਆਪਣੀ ਜਾਨ ਬਚਾਉਂਦੇ ਫਿਰਦੇ ਨੇ।
ਚੌਪਈ ਖਾਲਸੋ ਸੋ ਜੋ ਨਿਤ ਜੰਗ ਕਰੈ।
ਕਿਉਂਕਿ ਅਸੀਂ ਤਾਂ ਸੁਣਿਆ ਜਿਹੜੇ ਸਿੰਘ ਹੁੰਦੇ ਆ ਉਹ ਤਾਂ ਨਿੱਤ ਹੀ ਜੰਗ ਕਰਦੇ ਆ। ਖਾਲਸਾ ਸੋਏ ਜੋ ਕਰੈ ਨਿਤ ਜੰਗ, ਖਾਲਸਾ ਸੋਏ ਜੋ ਚੜ੍ਹੈ ਤੁਰੰਗ, ਖਾਲਸਾ ਸੋਏ ਜੋ ਨਿਰਧਨ ਕੋ ਪਾਲੈ, ਖਾਲਸਾ ਸੋਏ ਜੋ ਦੁਸ਼ਟ ਕੋ ਗਾਲੈ। ਸਿੰਘ ਤਾਂ ਹਮੇਸ਼ਾ ਤਿਆਰ ਬਰ ਤਿਆਰ ਜੰਗ ਨੂੰ ਰਹਿੰਦੇ ਹਨ।
ਖਾਲਸੋ ਸੋ ਨਾ ਮਰਨ ਤੇ ਡਰੈ।
ਖਾਲਸਾ ਤਾਂ ਉਹ ਹੁੰਦਾ ਜਿਹੜਾ ਮਰਨ ਤੋਂ ਬਿਲਕੁਲ ਨਾ ਡਰਦਾ ਹੋਵੇ, ਇਹ ਤਾਂ ਡਰ ਕੇ ਲੁੱਕ ਕੇ ਬੈਠੇ ਨੇ।
ਖਾਲਸੋ ਸੋ ਜੋ ਦੰਗਾ ਮਚਾਵੈ।
ਖਾਲਸੇ ਹੁੰਦੇ ਜਿਹੜੇ ਧਰਮ ਦੇ ਜੰਗ ਵਿੱਚ ਅੱਗੇ ਹੋ ਕੇ ਲੜਦੇ ਆ, ਯੁੱਧ ਕਰਦੇ ਆ, ਦੰਗਾ ਕਰਦੇ ਆ।
ਖਾਲਸਾ ਸੋ ਜੋ ਸੀਸ ਲਗਾਵੈ।
ਖਾਲਸਾ ਉਹ ਹੁੰਦਾ ਜਿਹੜਾ ਆਪਣਾ ਸੀਸ ਧਰਮ ਤੋਂ ਵਾਰ ਦਿੰਦਾ ਹੈ।
ਦੋਹਰਾ ਬੋਤਾ ਸਿੰਘ ਨੇ ਯੋ ਸੁਣੀ ਰਹਿਓ ਤਹਾਂ ਹੀ ਖਲੋਏ।
ਜਦੋਂ ਇਹ ਗੱਲ ਸੁਣੀ ਵੀ ਸਿੰਘ ਤਾਂ ਉਹ ਹੁੰਦੇ ਆ ਜਿਹੜੇ ਦੰਗਾ ਕਰਦੇ ਆ। ਹੁਣ ਦੰਗੇ ਦੇ ਸਾਧ ਸੰਗਤ ਜੀ ਅੱਗੇ ਵੀ ਇੱਕ ਦਿਨ ਅਰਥ ਕੀਤੇ ਸੀ। ਦੰਗੇ ਦਾ ਮਤਲਬ ਇੱਕ ਹੁੰਦਾ ਵੀ ਰਾਹ ਜਾਂਦਿਆਂ ਕਿਸੇ ਦਾ ਸਿਰ ਪਾੜ ਦੇਣਾ, ਕਿਸੇ ਨਾਲ ਲੜ ਪੈਣਾ, ਉਹ ਕਹਿੰਦੇ ਦੰਗਾ ਕਰਤਾ, ਕਿਸੇ ਦੀ ਕੋਈ ਦੁਕਾਨ ਸਾੜਤੀ, ਕਿਸੇ ਨੂੰ ਗਾਲਾਂ ਕੱਢਤੀਆਂ, ਕੋਈ ਸ਼ਰਾਬ ਪੀ ਕੇ ਭਬਕਾਂ ਮਾਰਤੀਆਂ, ਉਹ ਦੰਗਾ ਨਹੀਂ। ਦੰਗਾ ਦਾ ਮਤਲਬ ਦੰਗਲ ਦੇ ਵਿੱਚ, ਦੰਗਲ ਕੀ ਹੁੰਦਾ? ਜਿੱਥੇ ਪਹਿਲਵਾਨ ਘੁਲਦੇ ਆ, ਦੰਗਲ ਹੁੰਦਾ, ਉਹਨੂੰ ਦੰਗਲ ਕਹਿੰਦੇ ਆ। ਜਿੱਥੇ ਵੱਡੇ ਵੱਡੇ ਪਹਿਲਵਾਨ ਸੂਰਮੇ ਭੇੜ ਕਰਦੇ, ਉਹ ਹੁੰਦਾ ਦੰਗਲ। ਜਿਹੜੇ ਦੰਗਲ ਦੇ ਵਿੱਚ ਦੰਗਾ ਕਰਦੇ, ਭਾਵ ਮੈਦਾਨੇ ਜੰਗ 'ਚ ਜੂਝਦੇ ਸਿੰਘ ਉਹ ਹੁੰਦੇ ਆ। ਸੋ ਇਹ ਸੂਰਮੇ ਜਿਹੜੇ ਦੰਗਈ ਹੁੰਦੇ ਆ, ਇਹ ਤਾਂ ਐਵੇਂ ਹੀ ਫਿਰਦੇ ਆ ਲੁੱਕੇ ਛਿਪੇ।
ਜਨ ਬਿੱਛੂ ਕੋ ਡੰਕ ਲੱਗਿਓ ਲੱਗੀ ਬੋਲੀ ਸਿੰਘ ਸੋਏ।
ਜਦੋਂ ਇਹ ਗੱਲ ਰਾਹਗੀਰਾਂ ਨੇ ਕੀਤੀ, ਭਾਈ ਬੋਤਾ ਸਿੰਘ ਦੇ ਕੰਨਾਂ 'ਚ ਆਵਾਜ਼ ਪਈ, ਜਿਵੇਂ ਕਿਸੇ ਨੇ ਬਿੱਛੂ ਨੇ ਡੰਗ ਮਾਰਿਆ ਹੋਵੇ ਨਾ, ਇੰਨੀ ਦਰਦ ਹੋਈ ਸਿੰਘ ਨੂੰ, ਇੰਨੀ ਬੋਲੀ ਦਾ ਅਸਰ ਹੋਇਆ।
ਚੌਪਈ ਸਿੰਘ ਚਿਤ ਜਹ ਨਿਸ਼ਚੈ ਧਾਰੀ।
ਭਾਈ ਬੋਤਾ ਸਿੰਘ ਨੇ ਉਸੇ ਵੇਲੇ ਫੈਸਲਾ ਕਰ ਲਿਆ ਆਪਣੇ ਮਨ ਵਿੱਚ
ਸੀਸ ਲੱਗੇ ਬਿਨ ਗੱਲ ਨਹਿ ਕਾਰੀ।
ਕਿ ਜਿੰਨਾ ਚਿਰ ਹੁਣ ਸੀਸ ਨਹੀਂ ਨਾ ਭੇਟਾ ਕਰਦੇ, ਓਨਾ ਚਿਰ ਗੱਲ ਬਣਨੀ ਕੋਈ। ਸਿਰ ਦਿੱਤਿਆਂ ਬਾਝ ਨਹੀਂ ਰਹਿਣਾ, ਧਰਮ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ। ਹੁਣ ਤਾਂ ਗੱਲ ਸਿਰ ਦੇ ਕੇ ਹੀ ਬਣੇਗੀ।
ਸੀਸ ਲਗਾਏ ਚਰਚਾ ਹੋਏ।
ਜੇ ਹੁਣ ਸੀਸ ਲਾਵਾਂਗੇ ਗੁਰੂ ਦੇ ਲੇਖੇ ਤਾਂ ਹੀ ਚਰਚਾ ਹੋਏਗੀ ਸਿੰਘਾਂ ਦੀ,
ਜਗ ਯੋ ਜਾਣੈ ਖਾਲਸੋ ਸੋਏ।
ਤਾਂ ਜਗਤ ਨੂੰ ਪਤਾ ਲੱਗੇਗਾ ਵੀ ਖਾਲਸਾ ਪੰਥ ਹੈ, ਚੜ੍ਹਦੀ ਕਲਾ ਵਿੱਚ ਹੈ।
ਅਬ ਈਹਾਂ ਕਿਛ ਦੰਗਾ ਮਚਾਈਏ।
ਹੁਣ ਇੱਥੇ ਕੋਈ ਯੁੱਧ ਕਰੀਏ, ਦੰਗਾ ਕਰੀਏ,
ਤੁਰਕਣ ਸਿਰ ਦਾ ਝੂਠੇ ਕਰਾਈਏ।
ਤੁਰਕਾਂ ਦੇ ਸਿਰ ਆਪਣੇ ਸਰੀਰ ਦਾ ਠੀਕਰਾ ਭੰਨ ਕੇ ਇਹਨਾਂ ਤੁਰਕਾਂ ਨੂੰ ਝੂਠੇ ਕਰੀਏ,
ਫਿਰ ਖਾਲਸੇ ਕੀ ਚਰਚਾ ਹੋਏ।
ਫੇਰ ਹੀ ਖਾਲਸੇ ਦੀ ਚਰਚਾ ਹੋਏਗੀ, ਫੇਰ ਹੀ ਪਤਾ ਲੱਗੇਗਾ ਵੀ ਸਿੰਘ ਜਿਉਂਦੇ ਹਨ, ਸਿੰਘ ਮਰੇ ਨਹੀਂ, ਖਤਮ ਨਹੀਂ ਹੋਏ।
ਪਤਸ਼ਾਹੀ ਦਾਵਾ ਚਾਹੈ ਜੋਏ।
ਜਿਹੜਾ ਬਾਦਸ਼ਾਹ ਅੱਜ ਜ਼ਕਰੀਆ ਖਾਂ ਕਹਿੰਦਾ ਸਿੱਖ ਸਾਫ਼ ਹੋ ਗਏ, ਉਹਨੂੰ ਪਤਾ ਲੱਗ ਜਾਏ ਵੀ ਖਾਲਸਾ ਜਿਉਂਦਾ ਔਰ ਪਾਤਸ਼ਾਹੀ ਦਾ ਦਾਅਵਾ ਰੱਖਦਾ।
ਸਿੰਘ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ ਦਾ ਦਾਅਵਾ ਕਰਦੇ ਹਨ।
ਦੋਹਰਾ ਰਾਹੇ ਸਰਾਏ ਡੇਰਾ ਦਿਓ, ਚਹੁ ਤਰਫੋਂ ਲਿਓ ਬਣਾਏ।
ਸਾਧ ਸੰਗਤ ਜੀ, ਇੱਕ ਸ਼ੇਰ ਸ਼ਾਹ ਸੂਰੀ ਹੋਇਆ ਮੁਸਲਮਾਨ ਪਠਾਨ ਬਾਦਸ਼ਾਹ ਹਿੰਦੁਸਤਾਨ ਦਾ। ਉਹਨੇ ਇੱਕ ਸੜਕ ਤਿਆਰ ਕੀਤੀ ਪਿਸ਼ੌਰ ਤੋਂ ਲੈ ਕੇ ਕਲਕੱਤੇ ਤੱਕ, ਉਹਦਾ ਨਾਮ ਹੈ ਸ਼ੇਰ ਸ਼ਾਹ ਸੂਰੀ ਮਾਰਗ। ਦਿੱਲੀ ਤੋਂ ਲੈ ਕੇ ਅੰਮ੍ਰਿਤਸਰ ਤੇ ਅੰਮ੍ਰਿਤਸਰ ਤੋਂ ਲਾਹੌਰ ਜਾਂਦਾ। ਇਹ ਰੋਡ ਪਹਿਲਾਂ ਜਲੰਧਰ ਤੋਂ ਗੋਇੰਦਵਾਲ ਸਾਹਿਬ ਨੂੰ ਹੋ ਜਾਂਦਾ ਸੀ ਤੇ ਗੋਇੰਦਵਾਲ ਸਾਹਿਬ ਦੇ ਲਾਗੇ ਬੇੜੀਆਂ ਦਾ ਪੁਲ ਪੈਂਦਾ ਸੀ, ਬੇੜੀਆਂ ਦੇ ਰਾਹੀਂ ਲੋਕ ਪਾਰ ਲੰਘਦੇ ਸੀ। ਗੋਇੰਦਵਾਲ ਤੋਂ ਅੱਗੇ ਤਰਨਤਾਰਨ ਤੇ ਤਰਨਤਾਰਨ ਤੋਂ ਝਬਾਲ, ਅਜੇ ਵੀ ਉਹ ਸੜਕ ਹੈ ਛੋਟੀ, ਝਬਾਲ ਤੋਂ ਲਾਹੌਰ ਨੂੰ ਨਿਕਲਦੀ ਸੀ। ਅਸਲ ਜੀਟੀ ਰੋਡ ਉਹ ਸੀ ਪੁਰਾਣਾ। ਜਦੋਂ ਗੁਰੂ ਰਾਮਦਾਸ ਜੀ ਨੇ ਅੰਮ੍ਰਿਤਸਰ ਵਸਾਇਆ ਤੇ ਹੌਲੇ ਹੌਲੇ ਆਬਾਦੀ ਹੁੰਦੀ ਗਈ। ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਉਹ ਸੜਕਾਂ ਵੱਡੀਆਂ ਹੋਈਆਂ, ਬਾਅਦ ਚ ਅੰਗਰੇਜ਼ਾਂ ਨੇ ਪੱਕੀਆਂ ਬਣਾਈਆਂ ਤੇ ਆਵਾਜਾਈ ਇੱਧਰੋਂ ਅੰਮ੍ਰਿਤਸਰ ਤੋਂ ਲਾਹੌਰ ਨੂੰ ਹੋਈ, ਜਲੰਧਰ ਤੋਂ ਅੰਮ੍ਰਿਤਸਰ ਲਾਹੌਰ। ਪਹਿਲਾਂ ਜਲੰਧਰ ਤੋਂ ਕਪੂਰਥਲੇ ਵੱਲੋਂ ਦੀ ਹੋ ਕੇ ਸ੍ਰੀ ਗੋਇੰਦਵਾਲ ਸਾਹਿਬ ਤੇ ਤਰਨਤਾਰਨ, ਤਰਨਤਾਰਨ ਦੇ ਬਾਅਦ ਚ ਵਸਿਆ, ਪਰ ਇਲਾਕਾ ਸੜਕ ਹੋਈ ਸੀ। ਤਰਨਤਾਰਨ ਸਾਹਿਬ ਦੇ ਲਾਗਿਓਂ ਸੜਕ ਜਾਂਦੀ ਹੈ ਝਬਾਲ ਨੂੰ, ਉਹਦੇ ਤੇ ਪਿੰਡ ਹੈ ਨੂਰਦੀਨ ਦੀ ਸਰਾਂ। ਇਸ ਨੂਰਦੀਨ ਦੀ ਸਰਾਂ ਦੇ ਕੋਲ ਇੱਕ ਛੋਟੀ ਜਿਹੀ ਚੁੰਗੀ ਸੀ ਤੁਰਕਾਂ ਦੀ। ਚੁੰਗੀ ਦੇ ਉੱਤੇ ਉਹ ਪੰਜ ਚਾਰ ਬੰਦੇ ਡਿਊਟੀ ਕਰਦੇ ਸਨ। ਜੇ ਕੋਈ ਲਾਹੌਰ ਨੂੰ ਜਾਂਦਾ, ਲਾਹੌਰ ਤੋਂ ਦਿੱਲੀ ਨੂੰ ਜਾਂਦਾ, ਰਸਤੇ 'ਚੋਂ ਟੈਕਸ ਲੈਂਦੇ ਸਨ, ਚੁੰਗੀ ਲੈਂਦੇ ਸਨ। ਤੇ ਉੱਥੇ ਭਾਈ ਬੋਤਾ ਸਿੰਘ ਜੀ, ਗਰਜਾ ਸਿੰਘ ਜੀ ਨਜਾ ਪਹੁੰਚੇ ਹਨ।
ਲੜਕਣ ਜੈਸੇ ਖੇਲ ਜਿਉ ਗੜਾ ਧਰਾਇਓ ਨਾਏ।
ਉੱਥੇ ਸਿੰਘਾਂ ਨੇ ਜਿਵੇਂ ਨਿਆਣੇ ਖੇਡ ਕਰਦੇ ਆ ਨਾ, ਇਦਾਂ ਉਸ ਜਗ੍ਹਾ ਦਾ ਨਾਮ ਹੀ ਗੜਾ ਰੱਖ ਦਿੱਤਾ। ਗੜੀ ਹੈ ਖਾਲਸੇ ਦੀ, ਖਾਲਸੇ ਦਾ ਰਾਜ ਹੈ ਇੱਥੇ। ਨਿਸ਼ਾਨ ਸਾਹਿਬ ਲਾ ਦਿੱਤਾ ਸੜਕ ਦੇ ਉੱਤੇ।
ਚਉਪਈ ਬੈਠ ਸਿੰਘ ਤਹ ਜਗਾਤ ਲਗਾਈ।
ਭਾਈ ਸਾਹਿਬ ਭਾਈ ਬੋਤਾ ਸਿੰਘ ਤੇ ਗਰਜਾ ਸਿੰਘ ਨੇ ਉੱਥੇ ਬਹਿ ਕੇ ਚੁੰਗੀ ਲਾ ਦਿੱਤੀ, ਟੈਕਸ ਲਾ ਦਿੱਤਾ, ਉਹਨਾਂ ਨੂੰ ਭਜਾ ਦਿੱਤਾ। ਜਿਹੜੇ ਚੁੰਗੀ ਲੈਂਦੇ ਸੀ ਨਾ ਸਰਕਾਰੀ ਬੰਦੇ, ਉਹਨਾਂ ਨੂੰ ਪਰੇ ਕਰਤਾ ਤੇ ਆਪ ਉੱਥੇ ਆਪਣਾ ਟੈਕਸ ਲਾ ਦਿੱਤਾ।
ਦੂਜੋ ਸਿੰਘ ਰੰਗਰੇਟੋ ਭਇਓ ਆਈ।
ਆ ਭਾਈ ਬੋਤਾ ਸਿੰਘ ਦੇ ਨਾਲ ਇੱਕ ਹੋਰ ਸਿੰਘ ਰਲ ਗਿਆ ਰੰਗਰੇਟਾ, ਜਿਹਦਾ ਨਾਮ ਭਾਈ ਗਰਜਾ ਸਿੰਘ ਸੀ।
ਦੋਵਨ ਰੌਲਾ ਦਿਓ ਮਚਾਏ।
ਦੋਵਾਂ ਨੇ ਰੌਲਾ ਪਾ ਦਿੱਤਾ, ਸਰਕਾਰੀ ਚੁੰਗੀ ਉੱਤੇ ਖਾਲਸੇ ਦੀ ਚੁੰਗੀ ਲਾ ਦਿੱਤੀ।
ਖਬਰ ਲਾਹੌਰ ਜਿਮ ਪੁੱਜੇ ਜਾਏ।
ਇਸ ਤਰ੍ਹਾਂ ਦੀ ਬਿੱਧ ਬਣਾਈ ਵੀ ਇਹ ਰੋਡ ਜਿਹੜਾ ਆਉਣ ਜਾਣ ਵਾਲਾ ਲਾਹੌਰ ਤੋਂ ਆਉਂਦੇ ਨੇ, ਲਾਹੌਰ ਨੂੰ ਜਾਂਦੇ ਨੇ, ਛੇਤੀ ਖਬਰ ਪਹੁੰਚ ਜਾਏਗੀ ਜ਼ਕਰੀਆ ਖਾਂ ਤੱਕ, ਇਸ ਕਰਕੇ ਇੱਥੇ ਟੈਕਸ ਲਾਇਆ।
ਦੋਹਰਾ ਔਰ ਚਿੱਠੀ ਥੀ ਤਿਨ ਲਿਖੀ, ਜੋ ਸੁਣ ਨਵਾਬ ਜਲ ਜਾਏ।
ਇੱਕ ਦੋ ਦਿਨ ਕਹਿੰਦੇ ਆ ਟੈਕਸ ਲੈਂਦਾ ਰਿਹਾ ਬੋਤਾ ਸਿੰਘ, ਪਰ ਕੋਈ ਬੌੜਿਆ ਨਾ। ਦੂਸਰੇ ਤੀਸਰੇ ਦਿਨ ਬੋਤਾ ਸਿੰਘ ਨੇ ਇੱਕ ਚਿੱਠੀ ਲਿਖੀ ਕਾਗਜ਼ ਦੇ ਉੱਤੇ। ਚਿੱਠੀ ਲਿਖ ਕੇ ਇੱਕ ਮੁਸਾਫਰ ਨੂੰ, ਇੱਕ ਸੇਠ ਨੂੰ ਉਹਨੂੰ ਦੇ ਦਿੱਤੀ ਵੀ ਜਾ ਕੇ ਸਾਡੀ ਚਿੱਠੀ ਜ਼ਕਰੀਆ ਖਾਨ ਨੂੰ ਦਵੀਂ, ਖਿਆਲ ਰੱਖੀ ਵੀ ਕਿਤੇ ਚਿੱਠੀ ਅੱਗੇ ਪਿੱਛੇ ਨਾ ਪਹੁੰਚ ਜਾਵੇ, ਆਪਣੇ ਹੱਥੀਂ ਜ਼ਕਰੀਆ ਖਾਨ ਨੂੰ ਚਿੱਠੀ ਪਹੁੰਚਾਵੀਂ ਤਾਂ ਤੇਰੀ ਖੈਰ ਹੈ। ਉਹ ਸੇਠ ਵਿਚਾਰਾ ਡਰਦਾ ਮਾਰਾ ਹੱਥ ਜੋੜ ਕੇ ਕਹੇ, ਬਾਬਾ ਜੀ ਸਿੱਧੀ ਜਾ ਕੇ ਚਿੱਠੀ ਦਿਆਂਗਾ, ਫੇਰ ਕੋਈ ਕੰਮ ਕਰਾਂਗਾ। ਚਿੱਠੀ ਭਾਈ ਬੋਤਾ ਸਿੰਘ ਨੇ ਇਉਂ ਲਿਖੀ ਹੈ।
ਚੜੈ ਫੌਜ ਜਿਮ ਤੁਰਤ ਹੀ, ਕਛੂ ਨਾ ਦੇਰ ਲਗਾਏ।
ਇਤਨੀ ਕਰੜੀ ਚਿੱਠੀ ਲਿਖੀ ਭਾਈ ਬੋਤਾ ਸਿੰਘ ਨੇ ਜ਼ਕਰੀਆ ਖਾਨ ਦੇ ਨਾਂ ਤੇ ਵੀ ਸੁਣਦਿਆਂ ਸਾਰ ਫੌਜਾਂ ਚੜਾ ਦੇਵੇ ਤੇ ਆਉਂਦੇ ਹੀ ਜੰਗ ਹੋ ਜਾਵੇ ਤੇ ਸ਼ਹੀਦੀ ਪਾ ਜਾਈਏ।
ਚਉਪਈ ਚਿੱਠੀ ਲਿਖੈ ਜਾਉ ਸਿੰਘ ਬੋਤਾ।
ਬੋਤਾ ਸਿੰਘ ਨੇ ਚਿੱਠੀ ਲਿਖੀ, ਚਿੱਠੀ ਲਿਖਿਆ ਇਉਂ ਸਿੰਘ ਬੋਤਾ, ਲਿਖਤਮ ਬੋਤਾ ਸਿੰਘ।
ਮੈਂ ਬੋਤਾ ਸਿੰਘ ਹਾਂ ਤੇ ਚਿੱਠੀ ਤੈਨੂੰ ਲਿਖ ਰਿਹਾ ਜ਼ਕਰੀਆ ਖਾਨ, ਸੁਣ ਲੈ ਕੰਨ ਖੋਲ ਕੇ।
ਹੱਥ ਹੈ ਸੋਟਾ ਵਿੱਚ ਰਾਹ ਖੜੋਤਾ।
ਹੱਥ ਹੈ ਸੋਟਾ, ਮੇਰੇ ਹੱਥ ਵਿੱਚ ਮੋਟਾ ਸੋਟਾ ਫੜਿਆ ਹੋਇਆ ਮੈਂ ਤੇ ਰਾਹ ਦੇ ਵਿੱਚ ਖਲੋਤਾ, ਨੂਰਦੀਨ ਦੀ ਸਰਾਂ ਦੇ ਉੱਤੇ ਮੈਂ ਟੈਕਸ ਲੈ ਰਿਹਾ ਹਾਂ।
ਆਨਾ ਲਾਇਆ ਗੱਡੇ ਨੂੰ, ਪੈਸਾ ਲਾਇਆ ਖੋਤਾ।
ਆਨਾ ਲਾਇਆ ਗੱਡੇ ਨੂੰ, ਟੈਕਸ ਮੈਂ ਲਾਇਆ, ਮੇਰਾ ਰਾਜ ਹੈ, ਮੈਂ ਪੰਜਾਬ ਦਾ ਹਿੰਦੁਸਤਾਨ ਦਾ ਬਾਦਸ਼ਾਹ ਹਾਂ, ਮੇਰਾ ਰਾਜ ਹੈ ਤੇ ਮੇਰੇ ਰਾਜ ਵਿੱਚ ਇੱਕ ਆਨਾ ਗੱਡੇ ਦਾ ਟੈਕਸ ਹੈ ਤੇ ਖੋਤੇ ਦਾ ਇੱਕ ਪੈਸਾ। ਆਨਾ ਲਾਇਆ ਗੱਡੇ ਨੂੰ, ਗੱਡਾ ਲੰਘੇਗਾ ਤੇ ਇੱਕ ਆਨਾ ਦੇ ਕੇ ਜਾਏਗਾ, ਖੋਤਾ ਲੱਦ ਕੇ ਲੰਘੇਗਾ ਕੋਈ ਭਾਰ ਬਰਦਾਰੀ ਦਾ ਤੇ ਇੱਕ ਪੈਸਾ ਦੇ ਕੇ ਜਾਏਗਾ।
ਆਖ ਭਾਬੀ ਖਾਨੋ ਨੂੰ ਯੋ ਆਖੈ ਸਿੰਘ ਬੋਤਾ।
ਤੂੰ ਆਖੀ ਭਾਬੀ ਖਾਨੋ ਨੂੰ, ਤੇਰਾ ਦੇਵਰ ਹੈਗਾ ਸਿੰਘ ਬੋਤਾ। ਇਹ ਪੁਰਾਣੇ ਸਿੰਘ ਬੋਲੀ ਬੋਝ ਨੂੰ ਅਜੇ ਵੀ ਸ੍ਰੀ ਅਕਾਲ ਤਖਤ ਸਾਹਿਬ ਤੇ ਸ਼ਾਮ ਨੂੰ ਦੀਵਾਲੀ ਵਾਲੇ ਦਿਨ ਨਿਹੰਗ ਸਿੰਘਾਂ ਦੇ ਸਾਰੇ ਦਲ ਆਉਂਦੇ ਆ ਸ਼ਾਮ ਨੂੰ। ਰਹਿਰਾਸ ਦੇ ਪਾਠ ਤੋਂ ਬਾਅਦ ਸਵਈਏ ਤੇ ਬੜੇ ਬੜੇ ਛੰਦ ਪੜ੍ਹਦੇ ਹੁੰਦੇ ਖਲੋ ਕੇ, ਪੁਰਾਣੀ ਰੀਤੀ ਚਲੀ ਆਉਂਦੀ ਹੈ। ਉੱਥੇ ਪੜ੍ਹਦੇ ਹੁੰਦੇ, ਅਸੀਂ ਛੋਟੇ ਹੁੰਦੇ ਸੁਣਿਆ ਸੀ ਕਿ ਮੈਂ ਹਾਂ ਸਿੰਘ ਬੋਤਾ, ਹੱਥ ਵਿੱਚ ਸੋਟਾ ਮੋਟਾ, ਲਵਾਂ ਜਗਾਤ ਖਲੋਤਾ, ਆਨਾ ਲਾਇਆ ਗੱਡੇ ਨੂੰ, ਪੈਸਾ ਲਾਇਆ ਖੋਤਾ, ਤੂੰ ਨਲਾਇਕ ਖੋਤਾ, ਤੈਥੋਂ ਰਾਜ ਨਹੀਂ ਹੋਤਾ, ਤੂੰ ਜਾਏਗਾ ਦਰਗਹਿ ਰੋਤਾ, ਤੂੰ ਆਖੀ ਭਾਬੀ ਖਾਨੋ ਨੂੰ, ਤੇਰਾ ਦੇਵਰ ਹੈਗਾ ਸਿੰਘ ਬੋਤਾ। ਇਹ ਬਚਨ ਲਿਖ ਕੇ ਉਸ ਜ਼ਕਰੀਏ ਖਾਨ ਨੂੰ ਭੇਜ ਦਿੱਤੇ ਨੇ।
ਦੋਹਰਾ ਖਾਨ ਬਹਾਦਰ ਨਵਾਬ ਕੀ, ਖਾਨੋ ਵੱਡੀ ਸੋ ਭੈਣ।
ਖਾਨੋ ਕਿਉਂ ਲਿਖਿਆ ਭਾਬੀ ਖਾਨੋ? ਭਾਬੀ ਖਾਨੋ ਜਿਹੜੀ ਹੈ ਉਹ ਖਾਨ ਬਹਾਦਰ ਜ਼ਕਰੀਏ ਦੀ ਵੱਡੀ ਭੈਣ ਹੈ।
ਫਰਜੁੱਲਾ ਖਾਂ ਕੀ ਇਸਤਰੀ, ਖਾਲਸੇ ਵੱਡ ਦੁਖ ਦੇਣ।
ਫਰਜੁੱਲੇ ਖਾਨ ਦੀ ਘਰ ਵਾਲੀ ਹੈ, ਸਿੰਘਾਂ ਦੀ ਪੱਕੀ ਵੈਰਨ ਹੈ, ਜਿਹਨੇ 1400-1500 ਸਿੰਘ ਸ਼ਹੀਦ ਕਰਾਏ ਸੀ, ਪਿੱਛੇ ਵੀ ਕਥਾ ਉਹਦੀ ਆਈ ਹੈ। ਫਰਜੁੱਲਾ ਖਾਨ ਦੀ ਘਰ ਵਾਲੀ ਸੀ ਤੇ ਖਾਨ ਬਹਾਦਰ ਜ਼ਕਰੀਆ ਦੀ ਵੱਡੀ ਭੈਣ ਸੀ, ਤੇ ਉਸ ਕਰਕੇ ਬੋਤਾ ਸਿੰਘ ਨੇ ਉਹਨੂੰ ਭਾਬੀ ਕਹਿ ਕੇ ਬੁਲਾਇਆ ਹੈ।
ਚਉਪਈ ਖਾਨੋ ਸੁਣਦਈ ਫੌਜ ਚੜਾਏ।
ਇਹ ਵੀ ਕਹਿੰਦੇ ਆ ਵੀ ਉਹ ਬੋਤਾ ਸਿੰਘ ਦੇ ਪਿੰਡ ਵਿਆਹੀ ਹੋਈ ਸੀਗੀ, ਇਸ ਕਰਕੇ ਵੀ ਕਹਿੰਦੇ ਆ ਵੀ ਉਹ ਭਾਬੀ ਕਿਹਾ ਉਹਨੂੰ। ਖੈਰ ਸਿੰਘਾਂ ਦੇ ਬੋਲੇ ਆ, ਜੋ ਮਰਜ਼ੀ ਕਹਿਣ, ਇਹਨੂੰ ਗੜਗੱਜ ਬੋਲੇ ਕਹਿੰਦੇ ਆ। ਤਾਂ ਜਦੋਂ ਇਹ ਬੋਲੀ ਸੁਣ ਕੇ ਜ਼ਕਰੀਆ ਖਾਨ ਦੇ ਤਿੰਨੇ ਕੱਪੜੀ ਅੱਗ ਲੱਗ ਗਈ, ਸੜ ਗਿਆ, ਬਲ ਗਿਆ। ਉਸੇ ਵੇਲੇ 100 ਫੌਜਾਂ ਦਾ ਜਥਾ, 100 ਸਿਪਾਹੀਆਂ ਦਾ ਜਥਾ ਤੋਰ ਦਿੱਤਾ, ਜਾਓ ਬੰਨ੍ਹ ਕੇ ਲਿਆਓ ਬੋਤਾ ਸਿੰਘ ਨੂੰ।
ਸੋ ਸਿੰਘਨ ਢਿੱਗ ਪਹੁੰਚੀ ਆਏ।
ਉਹ ਫੌਜ 100 ਸਿਪਾਹੀ ਘੋੜਿਆਂ ਦੇ ਚੜੇ ਹੋਏ ਫਟਾਫਟ ਲਾਹੌਰੋਂ ਵਾਹੋ ਦਾਈ ਤੁਰੇ ਤੇ ਨੂਰਦੀਨ ਦੀ ਸਰਾਂ ਆ ਕੇ ਸਿੰਘਾਂ ਨੂੰ ਘੇਰਾ ਪਾ ਲਿਆ।
ਖੜੋ ਸਿੰਘ ਇੱਕ ਥੋ ਤੇ ਥਾਈ।
ਉੱਥੇ ਸਿੰਘ ਬੋਤਾ ਸਿੰਘ ਤੇ ਗਰਜਾ ਸਿੰਘ ਦੋਵੇਂ ਹੀ ਗੱਜ ਰਹੇ ਸਨ।
ਦੂਜੋ ਚੱਲਿਓ ਥੋ ਰਮਣੇ ਦਾਈ।
ਦੂਜਾ ਉਸ ਵੇਲੇ ਜੰਗਲ ਪਾਣੀ ਜਾ ਰਿਹਾ ਸੀ ਤੇ ਇੱਕ ਖੜਾ ਸੀ,
ਦੇਖ ਫੌਜ ਮੁੜ ਆਇਓ ਸੋਏ।
ਉਹ ਵੀ ਫੌਜ ਨੂੰ ਵੇਖ ਕੇ ਵਾਪਸ ਆ ਗਿਆ।
ਲਲਕਾਰੋ ਦੀਨ ਗੁਰ ਫਤਿਹ ਬੋਲੋਏ।
ਉਹਨੇ ਦੂਰੋਂ ਹੀ ਦੂਜੇ ਸਿੰਘ ਨੂੰ, ਬੋਤਾ ਸਿੰਘ ਨੂੰ ਗਰਜਾ ਸਿੰਘ ਨੇ ਲਲਕਾਰਿਆ, ਤਗੜਾ ਹੋ ਜਾ ਬੋਤਾ ਸਿੰਘ, ਫੌਜਾਂ ਆ ਗਈਆਂ, ਸ਼ਿਕਾਰ ਆ ਗਿਆ ਖਾਲਸੇ ਦਾ। ਸ਼ਿਕਾਰ ਹੀ ਕਹਿੰਦੇ ਹੁੰਦੇ ਸੀ ਵੀ ਮਾਰਨਾ ਹੀ ਹੈ ਨਾ ਆਪਾਂ ਇਹਨਾਂ ਨੂੰ, ਇਹ ਖਾਲਸੇ ਦਾ ਸ਼ਿਕਾਰ ਆ ਗਿਆ, ਤਗੜੇ ਹੋ ਜਾਓ। ਹਾਂਜੀ,
ਹਿਮ ਦੋਊ ਸਿੰਘ ਭਏ ਤਿਆਰ।
ਇਦਾਂ ਦੋਵੇਂ ਹੀ ਸਿੰਘ ਤਿਆਰ ਬਰ ਤਿਆਰ ਹੋ ਗਏ।
ਹੱਥ ਇੱਕ ਸੋਟਾ ਗਲ ਤਲਵਾਰ।
ਗਾਤਰੇ ਸ਼ਸਤਰ ਕੀ ਸਨ? ਗਾਤਰੇ ਤਲਵਾਰਾਂ ਤੇ ਹੱਥ 'ਚ ਸੋਟੇ ਫੜੇ ਸਨ।
ਦੂਜੇ ਹੱਥ ਨੇਜਾ ਇੱਕ ਫਲਾ।
ਇੱਕ ਸਿੰਘ ਦੇ ਕੋਲ ਇੱਕ ਫਲੇ ਵਾਲਾ ਨੇਜਾ ਸੀ, ਬੜਾ ਸੁੰਦਰ।
ਕਿਲੇ ਬਾਹਰ ਸਿੰਘ ਨਿਕਲ ਖਲਾ।
ਆਪਣੇ ਕਿਲੇ ਚੋਂ ਸਿੰਘ ਬਾਹਰ ਨਿਕਲੇ। ਕਿਲਾ ਕਿਹੜਾ ਸੀ? ਉੱਥੇ ਦਰਖਤਾਂ ਦੀਆਂ ਝੰਗਾਂ ਹੀ ਸਨ, ਉਹਨੂੰ ਹੀ ਕਿਲਾ ਕਹਿੰਦੇ ਸਨ, ਦਰਖਤਾਂ ਦੇ ਝਾੜੀਆਂ ਨੂੰ। ਸਿੰਘ ਬਾਹਰ ਖਲੋ ਗਿਆ ਆ ਕੇ।
ਤਬ ਤੁਰਕਣ ਜਾਉ ਬਚਨ ਪੁਕਾਰੇ।
ਜਦੋਂ ਬੋਤਾ ਸਿੰਘ 7 ਫੁੱਟ ਲੰਮਾ ਜਵਾਨ ਤੇ ਉਹਦੇ ਨਾਲ ਗਰਜਾ ਸਿੰਘ, ਕਸ਼ਹਿਰੇ ਸਿਰ ਤੇ ਦੁਮਾਲੇ ਤੇ ਪਿੰਡੇ ਨੰਗੇ ਹੀ ਸਨ ਕਹਿੰਦੇ ਉਸ ਵੇਲੇ। ਉਦੋਂ ਖਾਲਸੇ ਕੋਲ ਇਹੀ ਰੂਪ ਬਾਣਾ ਹੁੰਦਾ ਸੀ, ਕਸ਼ਹਿਰਾ ਏਕ ਜੰਘ ਜਾਂ ਇੱਕ ਸਿਰ ਪਟਕਾ, ਭੂਰੇ ਗਾਤੀ ਬਾਣਾ ਜਟਕਾ, ਗਾਤਰੇ ਤਲਵਾਰ ਤੇ ਹੱਥ ਵਿੱਚ ਨੇਜ਼ਾ ਤੇ ਇੱਕ ਹੱਥ ਭਾਈ ਗਰਜਾ ਸਿੰਘ ਦੇ ਡਾਂਗ ਬੜੀ ਤਗੜੀ ਸੋਟਾ, ਤੇ ਤਲਵਾਰਾਂ ਦੋਵਾਂ ਕੋਲ ਚੰਗੀਆਂ ਸਨ। ਦੋਵਾਂ ਸਿੰਘਾਂ ਨੂੰ ਵੇਖ ਕੇ ਬੋਲਿਆ ਫੌਜਦਾਰ,
ਲਰਨਾ ਮਰੋ ਸਿੰਘ ਚੱਲੋ ਹਮ ਨਾਰੀ।
ਥਾਣੇਦਾਰ ਕਹਿਣ ਲੱਗਾ, ਬੋਤਾ ਸਿੰਘ ਲੜ ਕੇ ਮਰਨ ਦਾ ਕੋਈ ਫਾਇਦਾ ਨਹੀਂ, ਜ਼ਿੰਦਗੀ ਬੜੀ ਕੀਮਤੀ ਹੈ, ਇਹ ਮਨੁੱਖਾ ਜਨਮ ਬਾਰ-ਬਾਰ ਲੱਭਦਾ ਨਹੀਂ। ਸੋਹਣਾ ਸੁਨੱਖਾ ਤੇਰਾ ਸਰੀਰ ਹੈ, ਮੇਰੇ ਕੋਲ ਆਪਣੇ ਹਥਿਆਰ ਰੱਖ ਦੇ, ਆਪਣੇ ਆਪ ਨੂੰ ਮੇਰੇ ਹਵਾਲੇ ਕਰ ਦੇ, ਮੇਰੇ ਨਾਲ ਲਾਹੌਰ ਚੱਲ, ਮੈਂ ਤੈਨੂੰ ਜਾ ਕੇ ਖਾਨ ਬਹਾਦਰ ਤੋਂ ਮਾਫੀ ਦਵਾ ਦਿਆਂਗਾ।
ਤੈਨੂੰ ਲੈ ਸੰਗ ਨਵਾਬ ਮਿਲਾਊਂ।
ਚੱਲ ਥਾਣੇਦਾਰ ਕਹਿੰਦਾ, ਬੋਤਾ ਸਿਆਂ ਤੈਨੂੰ ਮੈਂ ਜ਼ਕਰੀਆ ਖਾਨ ਦੇ ਨਾਲ ਮਿਲਾਵਾਂਗਾ,
ਜਾਂ ਬਖਸ਼ੀ ਕਰ ਤੁਝੈ ਛਡਾਊਂ।
ਤੇਰੀ ਜਾਨ ਬਖਸ਼ੀ ਕਰਾ ਦਿਆਂਗਾ, ਮੈਂ ਤੈਨੂੰ ਛੁਡਾ ਦਿਆਂਗਾ, ਤੈਨੂੰ ਮਰਨ ਨਹੀਂ ਦਿਆਂਗਾ, ਮੇਰੀ ਜ਼ਿੰਮੇਵਾਰੀ ਹੈ, ਤੂੰ ਮੇਰੇ ਨਾਲ ਇੱਕ ਵਾਰੀ ਹਥਿਆਰ ਰੱਖ ਕੇ ਪੇਸ਼ ਹੋ ਜਾ ਜ਼ਕਰੀਆ ਖਾਨ ਦੀ ਕਚਹਿਰੀ ਵਿੱਚ।
ਸਿੰਘ ਕਹੀ ਹਮ ਕਬ ਜਾਨ ਬਚਾਵੈਂ।
ਅੱਗੇ ਭਾਈ ਬੋਤਾ ਸਿੰਘ ਉਦੋਂ ਵੀ ਭਬਕ ਕੇ ਬੋਲਿਆ, ਕਹਿਣ ਲੱਗਾ, ਥਾਣੇਦਾਰਾ ਜੇ ਜਾਨ ਬਚਾਣੀ ਹੁੰਦੀ ਤੇ ਰਿਸ਼ਤੇਦਾਰੀ ਕਾਹਦੀ ਕਾਇਮ ਕਰਨੀ ਸੀ ਜ਼ਕਰੀਆ ਖਾਨ ਨਾਲ? ਰਿਸ਼ਤੇਦਾਰੀ ਤੇ ਬਣਾਈ ਇਸੇ ਕਰਕੇ ਆ ਵੀ ਸ਼ਹੀਦੀ ਪਾਣੀ ਆ। ਹਾਂਜੀ,
ਹਮ ਤੋ ਮਰਨਾ ਆਪ ਤਕਾਵੈਂ।
ਅਸੀਂ ਤੇ ਆਪ ਹੀ ਮਰਨਾ ਤੱਕਦੇ ਆਂ, ਮਰਨ ਕਰਿਓ ਸਿੰਘਨ ਪਰਵਾਨੇ, ਨਹਿ ਛੋਡੈ ਦੰਗੇ ਕੀ ਬਾਨੇ, ਜਾਤ ਗੋਤ ਸਿੰਘਨ ਕੀ ਦੰਗਾ, ਦੰਗਾ ਹੀ ਸਤਿਗੁਰ ਤੇ ਮੰਗਾ। ਅਸੀਂ ਤੇ ਆਪ ਮੰਗ ਰਹੇ ਹਾਂ ਆਪਣੀ ਮੌਤ, ਤੂੰ ਸਾਨੂੰ ਕੀ ਕਹਿਣਾ ਚੱਲ ਕੇ ਜ਼ਕਰੀਆ ਖਾਨ ਕੋਲ ਪੇਸ਼ ਹੋਈਏ।
ਦੋਹਰਾ ਹਮ ਸੋ ਲਰਨਾ ਝਬ ਕਰੋ ਘੋੜੇ ਤੇ ਉਤਰਾਏ।
ਛੇਤੀ ਘੋੜੇ ਤੋਂ ਉਤਰ ਆ, ਥਾਣੇਦਾਰੀ ਤੈਨੂੰ ਸਿਖਾਈਏ ਕਿਵੇਂ ਕਰੀਦੀ ਹੈ, ਦੋ ਹੱਥ ਕਰਕੇ ਵੇਖੀਏ ਤੇ ਸਹੀ, ਪਤਾ ਲੱਗ ਜਾਏ ਵੀ ਕਿਵੇਂ ਸੂਰਮੇ ਸ਼ਸਤਰ ਚਲਾਉਂਦੇ ਹੁੰਦੇ ਆ। ਹਾਂਜੀ,
ਤੁਮ ਹਥਿਆਰ ਸੋ ਹੱਥ ਰੱਖੋ ਹਮ ਸੋਟੇ ਲਾਵੈਂ ਧਾਈ।
ਕਹਿਣ ਲੱਗਿਆ ਤੁਹਾਡੇ ਕੋਲ ਸ਼ਸਤਰ ਵਧੀਆ ਵਧੀਆ ਨੇ ਤੇ ਤੁਸੀਂ ਆਪਣੇ ਸ਼ਸਤਰ ਚਲਾਓ, ਤੁਹਾਨੂੰ ਅਸੀਂ ਸ਼ਸਤਰਾਂ ਤੋਂ ਨਹੀਂ ਰੋਕਦੇ। ਸਾਡੇ ਕੋਲ ਆਹ ਸਲੋਤਰ ਹੀ ਨੇ ਡੰਡੇ, ਅਸੀਂ ਆਹ ਸਲੋਤਰਾਂ ਨਾਲ ਹੀ ਡੰਡਿਆਂ ਨਾਲ ਹੀ ਲੜਨਾ ਜੇ, ਤੇ ਵੇਖੋ ਵੀ ਸਾਡੇ ਸਲੋਤਰ ਕੀ ਕਰਾਮਾਤ ਕਰਦੇ ਆ। ਹਾਂਜੀ,
ਚਉਪਈ ਦੇਖੋ ਸੋਟੇ ਸੋ ਕਿਆ ਹਮ ਤੇ ਸਰੇ।
ਆਹ ਵੇਖੋ ਸਾਡੇ ਨਾਲ ਸੋਟੇ ਤੋਂ ਸੋਟੇ ਨਾਲ ਕਿੰਨੀ ਕੁ ਸੇਵਾ ਸਰਦੀ ਹੈ ਤੁਹਾਡੀ।
ਕਿਆ ਕਿਆ ਹਿੰਮਤ ਹਮ ਤੁਮ ਕਰੇ।
ਦੇਖਾਂਗੇ ਤੁਹਾਡੀਆਂ ਬਾਹਾਂ 'ਚ ਕਿੰਨਾ ਕੁ ਜ਼ੋਰ ਹੈ ਤੇ ਖਾਲਸੇ ਦੀਆਂ ਬਾਹਾਂ 'ਚ ਕਿੰਨਾ ਕੁ ਬਲ ਹੈ।
ਫਿਰ ਤੁਰਕ ਕਹੈ ਚੱਲ ਹਮਰੇ ਸਾਥ।
ਥਾਣੇਦਾਰ ਫੇਰ ਬੋਲਿਆ, ਕਹਿਣ ਲੱਗਾ, ਬੋਤਾ ਸਿਆਂ ਅਜੇ ਵੀ ਮੌਕਾ ਹੈ, ਸਮਾਂ ਸੰਭਾਲ ਲੈ ਤੇ ਮੇਰੇ ਨਾਲ ਚੱਲ ਪੈ,
ਹਮ ਤੁਮੈ ਕਰਾਵੈਂ ਕਚਹਿਰੀ ਬਾਤ।
ਅਸੀਂ ਤੇਰੀ ਕਚਹਿਰੀ 'ਚ ਗੱਲਬਾਤ ਕਰਾਵਾਂਗੇ, ਖਾਨ ਬਹਾਦਰ ਸਾਹਿਬ ਕੋਲੋਂ ਤੈਨੂੰ ਮਾਫੀ ਦਵਾਵਾਂਗੇ।
ਸਿੰਘ ਕਹੈ ਹਮ ਤੁਮ ਕਿਆ ਗੱਲ।
ਅੱਗੋਂ ਸਿੰਘ ਫੇਰ ਬੋਲੇ, ਕਹਿੰਦੇ ਤੁਹਾਡੀ ਸਾਡੀ ਕਾਹਦੀ ਗੱਲ ਹੈ,
ਕਰੈ ਕਚਹਿਰੀ ਅੱਗੇ ਸੋ ਚੱਲ।
ਇੱਥੇ ਕਾਹਦੀ ਕਚਹਿਰੀ? ਤੁਹਾਡੀ ਸਾਡੀ ਕਚਹਿਰੀ ਅਕਾਲ ਪੁਰਖ ਦੇ ਚਰਨਾਂ 'ਚ ਜਾ ਕੇ ਲੱਗਣੀ, ਉੱਥੇ ਫੈਸਲਾ ਕਰਾਂਗੇ ਕੀ ਵਾਧਾ ਤੇ ਕੀ ਘਾਟਾ ਹੋਇਆ।
ਹਮ ਤੁਮ ਸੋ ਅਬ ਸ਼ਸਤਰਨ ਮੇਲ।
ਤੁਹਾਡਾ ਸਾਡਾ ਤੇ ਇੱਥੇ ਸ਼ਸਤਰਾਂ ਨਾਲ ਹੀ ਮੇਲ ਹੋਣਾ, ਤੁਹਾਡੀ ਸਾਡੀ ਗੱਲਬਾਤ ਜਿਹੜੀ ਹੈ ਨਾ ਉਹ ਤਲਵਾਰਾਂ ਨਾਲ ਹੋਵੇਗੀ, ਤੀਰਾਂ ਨਾਲ ਹੋਵੇਗੀ, ਬਰਛਿਆਂ ਨਾਲ ਹੋਵੇਗੀ। ਇੱਕ ਚਿੱਠੀ ਮਿਲਦੀ ਹੈ ਸਿੰਘ ਸਾਹਿਬ ਜਥੇਦਾਰ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ ਦੇ ਹੱਥ ਦੀ ਲਿਖੀ ਹੋਈ ਚਿੱਠੀ। ਪੁਰਾਤਨ ਸਮੇਂ ਕਿਸੇ ਗੁਰਸਿੱਖ ਨੇ ਸਾਂਭੀ ਜਾਂ ਉਹ ਚਿੱਠੀ ਦਾ ਇਬਾਰਤ ਉਹਦੀ ਪੜ੍ਹੀ ਹੈ ਦਾਸ ਨੇ।
ਉਹਦੇ ਵਿੱਚ ਅਬਦਾਲੀ ਦੇ ਨਾਲ ਕੋਈ ਚਿੱਠੀ ਬਾਤ ਹੋਈ ਹੈ ਬਾਬਾ ਜੱਸਾ ਸਿੰਘ। ਅਬਦਾਲੀ ਨੇ ਕਿਹਾ ਸੀ ਕਿਤੇ ਸਿੰਘਾਂ ਨੂੰ ਵੀ ਤੁਸੀਂ ਆ ਜਾਓ ਜੱਸਾ ਸਿੰਘ ਜੀ, ਆਪਾਂ ਬਹਿ ਕੇ ਗੱਲ ਕਰ ਲੈਂਦੇ ਹਾਂ। ਮੇਜ਼ ਤੇ ਬਹਿ ਕੇ, ਜਿਵੇਂ ਅੱਜ ਕੱਲ੍ਹ ਕਹਿੰਦੇ ਨਾ ਵਿਚਾਰ ਕਰ ਲਈਓ, ਕਹਿੰਦੇ ਆਪਾਂ ਬਹਿ ਕੇ ਆਹਮਣੇ ਸਾਹਮਣੇ ਪੰਜਾਬ ਦਾ ਮਸਲਾ ਹੱਲ ਕਰ ਲੈਂਦੇ ਹਾਂ ਗੱਲਬਾਤ ਨਾਲ। ਜੋ ਤੁਹਾਨੂੰ ਚਾਹੀਦਾ ਅਸੀਂ ਤੁਹਾਨੂੰ ਆਪਣੇ ਵੱਲੋਂ ਦਿੰਦੇ ਹਾਂ ਤੇ ਤੁਸੀਂ ਸਾਡੇ ਵੱਲੋਂ ਪੰਜਾਬ ਦਾ ਰਾਜ ਲੈ ਲਓ, ਅਸੀਂ ਤੁਹਾਨੂੰ ਪੰਜਾਬ ਦੀ ਖੁਦ ਮੁਖਤਿਆਰੀ ਦੇ ਦਿੰਦੇ ਹਾਂ। ਅਬਦਾਲੀ ਦਾ ਮਤਲਬ ਸੀ ਵੀ ਸਿੱਖ ਜਿਹੜੇ ਨੇ ਇਹ ਮੇਰੇ ਦਾਅ ਥੱਲੇ ਆ ਜਾਣਗੇ, ਮੇਰੇ ਤੋਂ ਰਾਜ ਲੈ ਕੇ ਕਰਨਗੇ ਤੇ ਥੋੜ੍ਹਾ ਬਹੁਤਾ ਟੈਕਸ ਸਾਨੂੰ ਕਾਬਲ ਭੇਜ ਦਿਆ ਕਰਨਗੇ, ਸਾਡੀ ਲੱਤ ਉੱਤੇ ਰਹੇਗੀ ਵੀ ਅਸੀਂ ਸਿੱਖਾਂ ਨੂੰ ਰਾਜ ਦਿੱਤਾ, ਤੇ ਜਦੋਂ ਚਾਹਿਆ ਕਰਾਂਗੇ ਇਹਨਾਂ ਨੂੰ ਆ ਕੇ ਦਬਾ ਲਿਆ ਕਰਾਂਗੇ, ਇਹਨਾਂ ਕੋਲੋਂ ਟੈਕਸ ਲੈ ਲਿਆ ਕਰਾਂਗੇ। ਅੱਗੋਂ ਬਾਬਾ ਜੱਸਾ ਸਿੰਘ ਨੇ ਚਿੱਠੀ ਦਾ ਜਵਾਬ ਦੇਖੋ ਕੈਸਾ ਸੋਹਣਾ ਲਿਖਿਆ। ਮੁਲਾਕਾਤ ਹਮਾਰੀ ਔਰ ਤੁਮਾਰੀ, ਉਰਦੂ ਬੋਲੀ ਹੈ, ਮੁਲਾਕਾਤ ਹਮਾਰੀ ਵਾ ਤੁਮਾਰੀ ਜੰਗ ਕੇ ਮੈਦਾਨ ਮੇਂ ਹੋਵੇਗੀ। ਬਾਬਾ ਜੱਸਾ ਸਿੰਘ ਜੀ ਕਹਿੰਦੇ ਮੁਲਾਕਾਤ ਹਮਾਰੀ ਵਾ ਤੁਮਾਰੀ ਜੰਗ ਕੇ ਮੈਦਾਨ ਮੇਂ ਹੋਵੇਗੀ, ਵਹਾਂ ਜੋ ਤੀਰ ਤੀਰ ਤਲਵਾਰ ਛੂਟेंगे ਉਹ ਬਾਤੇਂ ਹੋਵੇਗੀ, ਜੋ ਸ਼ਸਤਰ ਚੱਲਣਗੇ ਉਹ ਗੱਲਾਂ ਬਾਤਾਂ ਹੋਣਗੀਆਂ। ਉਹੀ ਗੱਲ ਭਾਈ ਗਰਜਾ ਸਿੰਘ ਬੋਤਾ ਸਿੰਘ ਕਹਿੰਦੇ ਆ, ਗੱਲਬਾਤ ਕਰਨੀ ਤੇ ਤਲਵਾਰ ਨਾਲ ਕਰੋ, ਕਹਿੰਦਾ ਹੋਰ ਗੱਲਬਾਤ ਕਿਹੜੀ ਕਰਨ ਆਏ ਹੋ, ਤੁਹਾਡਾ ਸਾਡਾ ਹੁਣ ਹੋਰ ਮੇਲ ਨਹੀਂ ਹੋ ਸਕਦਾ।
ਸੋਟੇ ਢੀਮ ਮਿਲਾਵੈਂ ਸੇਲ।
ਆਓ ਸੋਟਿਆਂ ਦੇ ਹੱਥ ਵੇਖੀਏ, ਬਰਛਿਆਂ ਦੇ ਵੇਖੀਏ।
ਦੋਹਰਾ ਹਮ ਆਵਤ ਹੈ ਪਾਸ ਤੁਮ, ਕਹਿਓ ਨਾ ਖਬਰ ਹਮ ਕੀਨ।
ਫੇਰ ਉਹ ਥਾਣੇਦਾਰ ਕਹਿਣ ਲੱਗਾ, ਅਜੇ ਵੀ ਮੌਕਾ ਹੈ, ਅਸੀਂ ਤੈਨੂੰ ਖਬਰਦਾਰ ਕਰ ਰਹੇ ਹਾਂ।
ਦੌੜ ਕਰੀ ਤਿੰਨ ਸ਼ੇਰ ਜਿਉ, ਖੜੋ ਤਹਾਂ ਜਾਲੀਨ।
ਜਦੋਂ ਥਾਣੇਦਾਰ ਏਦਾਂ ਨਾਨਾ ਗੱਲਾਂ ਬਾਤਾਂ ਤੋਂ ਹਟਿਆ ਤੇ ਫਿਰ ਬੋਤਾ ਸਿੰਘ ਆਪ ਅੱਗੇ ਵਧਿਆ, ਸ਼ੇਰ ਦੀ ਤਰ੍ਹਾਂ ਭਬਕ ਕੇ ਪਿਆ,
ਚੌਪਈ ਦੌੜ ਸਿੰਘਣ ਤਬ ਸ਼ਸਤਰ ਚਲਾਏ।
ਕਿਉਂਕਿ ਉਹ ਤਾਂ ਸ਼ਹੀਦੀ ਪਾਉਣ ਵਾਸਤੇ ਤਿਆਰੀ ਕਰੀ ਬੈਠੇ ਸੀ ਦੋਵੇਂ। ਉਹਨਾਂ ਦਾ ਮਰਨ ਕਰਿਓ ਸਿੰਘਨ ਪਰਵਾਨੇ, ਮੌਤ ਪ੍ਰਵਾਨ ਕੀਤੀ ਸੀ ਵੀ ਅੱਜ ਮਰਨਾ ਹੀ ਮਰਨਾ, ਮਾਰ ਕੇ ਮਰਨਾ। ਅੱਗੇ ਵੱਧ ਕੇ ਹਮਲਾ ਕਰ ਦਿੱਤਾ, 100 ਸਿਪਾਹੀਆਂ ਤੇ 2 ਸਿੰਘ ਪੈ ਗਏ।
ਹੱਥ ਸਿੰਘਣ ਕੇ ਤੁਰਕ ਨਾ ਆਏ।
ਕਹਿੰਦੇ ਜਿੱਧਰ ਸਿੰਘ ਜਾਂਦੇ ਤੁਰਕ ਅੱਗੇ ਭੱਜਦੇ, ਕਿਉਂਕਿ ਉਹਨਾਂ ਨੂੰ ਪਤਾ ਸੀ ਇਹ ਡਾਢੇ ਬੜੇ ਆ, ਮਾਰ ਇਹਨਾਂ ਦੀ ਬੜੀ ਖਤਰਨਾਕ ਹੈ, ਸਿੰਘਾਂ ਦੇ ਹੱਥ ਨਹੀਂ ਆਉਂਦੇ।
ਸੋਟੇ ਢੀਮ ਤਬ ਸਿੰਘਣ ਚਲਾਈ।
ਸਿੰਘਾਂ ਕੋਲ ਸੋਟੇ ਸੀ ਜਾਂ ਫਿਰ ਰੋੜੇ ਸੀਗੇ, ਪੱਥਰ ਦੂਰੋਂ ਮਾਰਨੇ, ਵਗਾਹ ਕੇ ਨਿਸ਼ਾਨੇ ਨਾਲ ਮੱਥਾ ਪਾੜ ਦੇਣਾ ਜਿਹਦੇ ਮੱਥੇ 'ਚ ਮਾਰਦੇ ਸੀਗੇ। ਇਹ ਵੀ ਬੜਾ ਵੱਡਾ ਇੱਕ ਸ਼ਸਤਰ ਹੈ, ਪਰ ਚਲਾਉਣਾ ਆਉਂਦਾ ਹੋਵੇ, ਇੱਦਾਂ ਘੁਮਾ ਕੇ ਪਿੱਛੋਂ ਦੀ ਵੱਟਾ ਮਾਰਨਾ, ਜਿਹਦੇ ਮੱਥੇ 'ਚ ਉਹਦਾ ਹੀ ਕੰਮ ਕਰ ਦੇਣਾ। ਹਾਂਜੀ,
ਤੁਰਕ ਸੋ ਘੋੜੇ ਗਏ ਹਿਲਾਈ।
ਘੋੜੇ ਤੁਰਕਾਂ ਦੇ ਹਿਲਾ ਦਿੱਤੇ, ਪਹਿਲੇ ਤਾਂ ਰੋੜੇ ਮਾਰ ਕੇ ਭਜਾਇਆ ਤੇ ਪਿੱਛੋਂ ਫਿਰ ਸੋਟਾ ਵੀ ਵਿਖਾਇਆ। ਹਾਂਜੀ,
ਤੁਰਕ ਜਿੰਦ ਕੋ ਚਾਹੈ ਬਚਾਈ।
ਤੁਰਕਾਂ ਨੂੰ ਆਪਣੀ ਜਾਨ ਬਚਾਉਣ ਦਾ ਸੀਗਾ ਤੇ ਭਾਈ ਬੋਤਾ ਸਿੰਘ ਨੇ ਕਹਿੰਦੇ ਕਿਹਾ ਵੀ ਤੁਸੀਂ, ਅਸੀਂ ਦੋ ਆ, ਤੁਸੀਂ ਚਾਰ ਕੱਢੋ ਸਾਡੇ ਸਾਹਮਣੇ। ਕਹਿੰਦੇ ਉਹਨਾਂ ਨੇ ਚਾਰ ਚੰਗੇ ਚੰਗੇ ਗੱਭਰੂ ਸਿਪਾਹੀ ਕੱਢੇ। ਬੋਤਾ ਸਿੰਘ ਗਰਜਾ ਸਿੰਘ ਪਿੱਠਾਂ ਜੋੜ ਲਈ, ਇੱਕ ਨੇ ਇੱਧਰ ਮੂੰਹ ਕਰ ਲਿਆ, ਇੱਕ ਨੇ ਇੱਧਰ। ਪਿੱਠਾਂ ਜੋੜਨ ਵਾਲੇ ਫਾਇਦਾ ਹੁੰਦਾ, ਪਿਛਲਾ ਪਾਸਾ ਪਿੱਛੇ ਜਵਾਨ ਖੜਾ ਸਾਂਭੇਗਾ, ਇੱਧਰੋਂ ਇਹਨੇ ਰੋਕ ਲੈਣਾ। ਉਹਨਾਂ ਦੋਵਾਂ ਨੇ ਪਿੱਠਾਂ ਜੋੜ ਕੇ ਚੰਗੇ ਵੈਰੀ ਝਟਕਾਏ, ਚਾਰ ਤਾਂ ਲੰਮੇ ਪਾ ਦਿੱਤੇ, ਖਤਮ ਕਰ ਦਿੱਤੇ। ਉਹਨਾਂ ਨੇ ਪੰਜ ਕੱਢੇ, ਉਹ ਪੰਜ ਵੀ ਝਟਕ ਦਿੱਤੇ। 9 ਬੰਦੇ ਜਦੋਂ ਮਾਰ ਦਿੱਤੇ ਤੇ ਫਿਰ ਉਹਨੇ ਆਖਿਆ ਥਾਣੇਦਾਰ ਨੇ, ਕਹਿੰਦੇ ਇਦਾਂ ਦੇ ਸਾਰਿਆਂ ਨੂੰ ਮਾਰ ਦੇਣਗੇ, ਹੱਲਾ ਕਰੋ ਇਹਨਾਂ ਦੇ ਉੱਤੇ। ਹਾਂਜੀ,
ਸਿੰਘਣ ਚਿੰਤਾ ਜਿਨ ਨਾ ਕਾਈ।
ਸਿੰਘ ਉਹ ਸਨ ਜਿਨ੍ਹਾਂ ਨੂੰ ਚਿੰਤਾ ਹੀ ਕੋਈ ਨਹੀਂ ਸੀ ਮਰਨ ਦੀ।
ਜਿੱਧਰੋਂ ਸ਼ਸਤਰ ਤੁਰਕਣ ਆਵੈ।
ਜਿੱਧਰੋਂ ਤੁਰਕਾਂ ਦੇ ਸ਼ਸਤਰ ਆਉਂਦੇ ਸਿੰਘ ਉੱਧਰ ਜਾਂਦੇ, ਇਹ ਨਹੀਂ ਵੀ ਸ਼ਸਤਰਾਂ ਨੂੰ ਬਚਾਉਂਦੇ ਹੋ, ਬਚਾਅ ਨਹੀਂ ਕਰਦੇ, ਕਹਿੰਦੇ ਮਰਨਾ ਤਾਂ ਹੈ ਹੀ ਹੈ, ਲੱਗਣ ਦੇ ਜਿੰਨੇ ਸ਼ਸਤਰ ਲੱਗਦੇ ਸਰੀਰ ਤੇ।
ਹਾਂਜੀ,
ਸਿੰਘ ਸੋ ਦੌੜ ਉਤਹਿ ਵੱਲ ਧਾਵੈ।
ਜਿੱਧਰੋਂ ਦੁਸ਼ਮਣ ਦੇ ਸ਼ਸਤਰ ਆਉਂਦੇ, ਦੌੜ ਕੇ ਬੋਤਾ ਸਿੰਘ ਗਰਜਾ ਸਿੰਘ ਉਧਰ ਹੀ ਜਾਂਦੇ ਸੀ
ਪਹੁੰਚ ਸੋ ਤੁਰਕਨ ਸ਼ਸਤਰ ਲਗਾਵੈ।
ਔਰ ਭੱਜ ਕੇ ਸੋਟਾ ਮਾਰਦੇ ਸੀ ਤੁਰਕਾਂ ਨੂੰ, ਜਿੱਥੇ ਸਿਰ 'ਚ ਮਾਰਦੇ ਸੀ ਮਿੱਚ ਕੱਢ ਦਿੰਦੇ ਸੀ।
ਆਪਣੇ ਨਾਹ ਸਰੀਰ ਬਚਾਵੈ।
ਆਪਣਾ ਸਰੀਰ ਨਹੀਂ ਸੀ ਬਚਾਉਂਦੇ,
ਤੁਰਕਣ ਤੇ ਨਿਜ ਸਰੀਰ ਚਿਰਾਵੈ।
ਆਪਣਾ ਸਰੀਰ ਤੁਰਕਾਂ ਕੋਲੋਂ ਚਿਰਵਾ ਰਹੇ ਸਨ ਗੋਲੀਆਂ, ਤੀਰਾਂ, ਬਰਛਿਆਂ ਨਾਲ।
ਲੱਗੈ ਸ਼ਸਤਰ ਤਨ ਖੁਸ਼ੀਆਂ ਆਵੈ।
ਜਿੰਨੇ ਸ਼ਸਤਰ ਲੱਗਦੇ ਖੁਸ਼ੀ ਮਨਾਉਂਦੇ ਸੀ, ਕਹਿੰਦੇ ਭਲਾ ਹੋਇਆ ਸ਼ਸਤਰ ਲੱਗਣ ਨਾਲ ਸਰੀਰ ਪਵਿੱਤਰ ਹੁੰਦਾ ਹੈ।
ਸੌਂਚੀ ਖੇਲ ਖੇਲੈ ਜਨ ਸਿੰਘ।
ਜਿਵੇਂ ਸੌਂਚੀ ਜਾਂ ਕਬੱਡੀ ਦੀ ਖੇਡ ਨਹੀਂ ਖੇਡਦੇ ਖਿਡਾਰੀ, ਇਦਾਂ ਭਾਈ ਬੋਤਾ ਸਿੰਘ ਗਰਜਾ ਸਿੰਘ ਗੱਭਰੂ ਬੜੇ ਸੀਗੇ ਜਵਾਨ, ਛਾਲਾਂ ਮਾਰ ਮਾਰ ਪੈਂਦੇ ਸੀ,
ਭਰੈ ਛੋਟੀ ਕਤ ਲੰਬੀ ਡਿੰਗ।
ਲੰਮੀਆਂ ਲੰਮੀਆਂ ਛਾਲਾਂ ਡਿੰਗਾਂ ਪੱਟ ਪੱਟਦੇ ਸਨ।
ਤੁਰਕ ਵੀ ਹੱਲਾ ਕਰ ਕਰ ਮਾਰੈ।
ਤੇ ਤੁਰਕ ਵੀ ਹੱਲੇ ਕਰ ਕਰਕੇ ਮਾਰਦੇ ਸੀ, ਤੁਰਕ ਵੀ ਘੱਟ ਨਹੀਂ ਸੀ ਕਰ ਰਹੇ।
ਮਾਰ ਘੋੜਨ ਚਹਿ ਫੇਟਣ ਡਾਰੈ।
ਉਹ ਸਿੰਘਾਂ ਨੂੰ ਘੋੜਿਆਂ ਦੀ ਫੇਟ ਮਾਰ ਕੇ ਡੇਗਣਾ ਚਾਹੁੰਦੇ ਸੀ।
ਦੋਹਰਾ ਸਿੰਘ ਉਠੈ ਕਬ ਗਿਰ ਪੜੈ, ਕਬ ਫਿਰ ਜਾਹੇ ਖਲੋਏ।
ਸਿੰਘ ਕਦੀ ਡਿੱਗ ਪੈਂਦੇ, ਕਦੀ ਖਲੋ ਜਾਂਦੇ, ਕਦੀ ਦੌੜ ਕੇ ਪੈਂਦੇ। ਇਸ ਤਰ੍ਹਾਂ ਉਸ ਵੇਲੇ ਜੰਗ 'ਚ ਦੋਵੇਂ ਸਿੰਘ ਲੜ ਰਹੇ ਸੀ।
ਤੁਰਕਨ ਕੇ ਹੱਥ ਸ਼ਸਤਰ ਲੱਖ, ਸਿੰਘ ਖਾਲੀ ਡਰੈ ਨਾ ਤੋਏ।
ਤੁਰਕਾਂ ਕੋਲ ਵਧੀਆ ਵਧੀਆ ਸ਼ਸਤਰ ਸਨ, ਸਿੰਘਾਂ ਕੋਲ ਸੋਟੇ ਤੇ ਤਲਵਾਰਾਂ ਹੀ ਸਨ, ਫਿਰ ਵੀ ਸਿੰਘ ਡਰਦੇ ਨਹੀਂ ਸਨ।
ਚੌਪਈ ਸਿੰਘ ਕਰੈ ਨਹਿ ਜਾਨ ਪਿਆਰੀ।
ਸਿੰਘ ਦੋਵੇਂ ਹੀ ਬੜੇ ਬਹਾਦਰ ਸਨ, ਬੋਤਾ ਸਿੰਘ ਗਰਜਾ ਸਿੰਘ ਜਾਨ ਨਹੀਂ ਸੀ ਪਿਆਰੀ ਕਰ ਰਹੇ।
ਡਰੈ ਨਾ ਤੁਰਕ ਬਿਨ ਸ਼ਸਤਰ ਵਿਚਾਰੀ।
ਔਰ ਤੁਰਕਾਂ ਨੂੰ ਇੰਨੇ ਸ਼ਸਤਰਾਂ ਨਾਲ ਲੈਸ ਵੇਖ ਕੇ, ਤੁਰਕਾਂ ਦੀ ਗਿਣਤੀ ਜ਼ਿਆਦਾ ਵੇਖ ਕੇ ਡਰਦੇ ਨਹੀਂ ਸਨ।
ਦੋਨੋਂ ਕੇ ਦਿਲ ਬੜਿਓ ਹੁਲਾਸ।
ਦੋਵਾਂ ਦੇ ਦਿਲ ਵਧੇ ਹੋਏ ਸਨ ਬਹੁਤ ਜ਼ਿਆਦਾ।
ਲੱਖ ਖਾਲੀ ਉਨ ਮਰਨ ਪਿਆਸ।
ਸਿਰਫ ਉਹਨਾਂ ਨੂੰ ਮਰਨ ਦੀ ਪਿਆਸ ਸੀ, ਮੌਤ ਦੀ ਇੱਛਾ ਸੀ।
ਦੋਹਰਾ ਚਾਮ ਮਾਸ ਸ਼ਸਤਰ ਲੱਗੈ, ਤਉ ਸਿੰਘ ਮਾਨੈ ਨਾਹੀ।
ਸਰੀਰ ਦੇ ਉੱਤੇ ਤਲਵਾਰਾਂ, ਬਰਛੀਆਂ, ਗੋਲੀਆਂ ਲੱਗ ਰਹੀਆਂ ਸਨ, ਪਰ ਪੀੜ ਨਹੀਂ ਸੀ ਮੰਨ ਰਹੇ।
ਹਾੜ ਲੱਗੈ ਤਬ ਬਲ ਘਟੈ, ਤਬ ਸਿੰਘ ਕਛ ਕੋ ਥਕਾਹੇ।
ਜਦੋਂ ਹੱਡੀ ਤੇ ਸੱਟ ਵੱਜਦੀ ਸੀ ਉਦੋਂ ਸਰੀਰ ਦਾ ਬਲ ਘਟਦਾ ਹੀ ਅਕਸਰ ਨੂੰ। ਸੱਟ ਵੱਜੇ ਹੱਡੀ ਟੁੱਟਣੀ ਹੈ ਜਦੋਂ, ਉਦੋਂ ਜਾਨ ਘਟਣੀ ਹੈ ਸਰੀਰ ਦੀ। ਸਿੰਘ ਉਦੋਂ ਕੋ ਥੋੜਾ ਜਿਹਾ ਥੱਕਦੇ ਸੀ, ਪਰ ਫੇਰ ਅਗਲੇ ਕਦਮ ਅੱਗੇ ਵੱਧ ਪੈਂਦੇ ਸੀ।
ਚੌਪਈ ਤੀਰ ਲੱਗੈ ਸਿੰਘ ਪੱਟ ਸਿਟਾਵੈ।
ਆ ਜੇ ਤੀਰ ਵੱਜਦਾ ਸੀ ਪੱਟ ਕੇ ਸੁੱਟ ਦਿੰਦੇ ਸੀ
ਤੁਰਕਨ ਕੋ ਸੋ ਅੱਖੀ ਦਿਖਾਵੈ।
ਔਰ ਦਿਖਾਉਂਦੇ ਸੀ ਤੀਰਾ ਤੁਹਾਡਾ ਤੀਰਾ ਪਿਆ, ਤੋੜ ਕੇ ਬਾਹਰ ਸੁੱਟ ਦਿੰਦੇ ਸੀਗੇ।
ਸਿੰਘ ਕਹੈ ਧ੍ਰਿਗ ਤੁਮਰੇ ਤੀਰ।
ਜਦੋਂ ਤੀਰ ਵੱਜਦਾ ਸੀ ਉਹ ਪਾਰ ਨਹੀਂ ਸੀ ਲੰਘਦਾ, ਖੁੱਭਿਆ ਹੁੰਦਾ ਸੀ, ਪੱਟ ਕੇ ਕਹਿੰਦੇ ਲਾਹਨਤ ਆ ਤੀਰ ਚਲਾਉਣ ਵਾਲਿਓ, ਸਾਡੇ ਕੋਲ ਤੀਰ ਕਮਾਨ ਹੁੰਦਾ ਫੇਰ ਵੇਖਦੇ ਇੱਕ ਤੀਰ ਦਸਾਂ ਚੋਂ ਲੰਘਦਾ। ਕਹਿੰਦੇ ਕੀ ਤੀਰ ਕਮਾਨ ਚਲਾਉਣਾ ਤੁਸੀਂ,
ਹਮਰੋ ਚੀਰ ਨਾ ਸਕੈ ਸਰੀਰ।
ਤੁਹਾਡੇ ਤੀਰ ਸਾਡਾ ਸਰੀਰ ਵੀ ਨਹੀਂ ਚੀਰ ਸਕਦੇ।
ਤਬ ਲਾਗੇ ਤਲਵਾਰ ਚਲਾਨ।
ਫਿਰ ਤੁਰਕਾਂ ਨੇ ਤਲਵਾਰਾਂ ਚਲਾਉਣੀਆਂ ਸ਼ੁਰੂ ਕਰਤੀਆਂ।
ਸਿੰਘ ਸੋਟੋਂ ਸੋ ਰੋਕੈ ਤਾਨ।
ਸਿੰਘ ਸੋਟਿਆਂ ਨਾਲ ਤਲਵਾਰਾਂ ਰੋਕਦੇ। ਇਹ ਗੱਲ ਯਾਦ ਰੱਖਣ ਵਾਲੀ ਆ ਵੀ ਤਲਵਾਰ ਵਾਲਾ ਸੋਟੇ ਵਾਲੇ ਤੋਂ ਮਾਰ ਖਾ ਜਾਂਦਾ। ਤਲਵਾਰ ਵਾਲਾ ਜਿਹੜਾ ਜੇ ਉਹਨੂੰ ਗਤਕਾ ਨਹੀਂ ਆਉਂਦਾ ਜਾਂ ਉਹਦੇ ਕੋਲ ਢਾਲ ਕੋਈ ਨਹੀਂ, ਤੇ ਡਾਂਗ ਵਾਲਾ ਉਹਨੂੰ ਫੰਡ ਦਿੰਦਾ। ਡਾਂਗ ਲੰਮੀ ਹੁੰਦੀ ਹੈ ਤੇ ਭਾਰੀ ਹੁੰਦੀ ਹੈ, ਤੇ ਤਲਵਾਰ ਜਿਹੜੀ ਕੋਈ ਨਰਮ ਹੋਵੇ ਤੇ ਉਹ ਟੁੱਟ ਵੀ ਜਾਂਦੀ ਹੈ, ਮੁੱਸ ਵੀ ਜਾਂਦੀ ਹੈ। ਤੇ ਡਾਂਗਾਂ ਬੜੀਆਂ ਚੰਗੀਆਂ ਸਵਾਰ ਕੇ ਰੱਖੀਆਂ ਦੋਵਾਂ ਨੇ, ਬੋਤਾ ਸਿੰਘ ਗਰਜਾ ਸਿੰਘ ਨੇ। ਜਿੱਧਰ ਮਾਰਦੇ ਤਲਵਾਰਾਂ ਹੀ ਤੋੜੀ ਜਾਂਦੇ ਉਹਨਾਂ ਦੀਆਂ।
ਦੋਵਨ ਸਿੰਘ ਲਈ ਪਿੱਠ ਜੋੜ।
ਦੋਵਾਂ ਸਿੰਘਾਂ ਨੇ ਪਿੱਠਾਂ ਜੋੜ ਲਈਆਂ, ਬੋਤਾ ਸਿੰਘ ਤੇ ਗਰਜਾ ਸਿੰਘ ਨੇ।
ਸੋਟਣ ਸੌਂਦਾ ਘੋੜੇ ਮੋੜ।
ਤੇ ਜਿੱਥੇ ਘੋੜੇ ਆਉਂਦੇ ਤੁਰਕਾਂ ਦੇ, ਡਾਂਗ ਲੱਤ ਤੇ ਮਾਰਦੇ, ਘੋੜੇ ਦੀ ਲੱਤ ਤੋੜ ਦਿੰਦੇ, ਘੋੜਾ ਨਿਕਾਰਾ, ਘੋੜੇ ਦੇ ਲੱਤ ਤੇ ਡਾਂਗ ਵੱਜੇ ਵਗ ਗਿਆ।
ਅਗਲੀ ਲੱਤ ਤੇ ਸੱਟ ਮਾਰ ਦਿੰਦੇ, ਘੋੜਾ ਡਿੱਗ ਪੈਂਦਾ, ਜਵਾਨ ਉੱਤੋਂ ਡਿੱਗਦਾ ਸਿਰ 'ਤੇ ਦੂਜੀ ਫੰਡਦੇ ਤੇ ਉਹਦਾ ਸਿਰ ਭੰਨ ਦਿੰਦੇ। ਇੰਨੀ ਫੁਰਤੀ ਕਰ ਰਹੇ ਸੀਗੇ।
ਦੋਹਰਾ ਘੋੜੇ ਛੱਡ ਪਿਆਦੇ ਭਏ ਡਾਹੈ ਆਗੈ ਢਾਲ।
ਹੁਣ ਜਦੋਂ ਤੁਰਕਾਂ ਨੇ ਵੇਖਿਆ ਵੀ ਇਹ ਤੇ ਘੋੜਿਆਂ ਨੂੰ ਮਾਰਦੇ ਆ ਡਾਂਗਾਂ ਨਾਲ, ਜਦੋਂ ਘੋੜੇ ਦੀ ਲੱਤ ਆਵੇ ਤੇ ਅੱਗੇ ਡਾਂਗ ਫੰਡਣੀ, ਉਹਦੀ ਉਹ ਲੱਤ ਟੁੱਟ ਜਾਣੀ, ਉਹਨੇ ਡਿੱਗਣਾ ਗਾਂਹ ਨੂੰ ਮੂੰਹ ਤੇ ਮੂੰਹ ਤੇ, ਜਵਾਨ ਨੇ ਵੀ ਅਗਾਂਹ ਹੀ ਆਉਣਾ ਸੀ, ਉੱਤੇ ਫਿਰ ਮਾਰਨੀ ਡਾਂਗ ਦੀ ਧੌਣ ਤੋੜ ਦੇਣੀ। ਇਹ ਸਿੰਘਾਂ ਦਾ ਹੱਥ ਬੜਾ ਕੰਮ ਆ ਗਿਆ। ਜਦੋਂ ਇੱਦਾਂ 5-10 ਝਟਕਾਏ ਨਾ ਤੁਰਕ, ਫਿਰ ਉਹਨਾਂ ਨੇ ਆਖਿਆ ਇਹ ਘੋੜਿਆਂ ਤੇ ਨਹੀਂ, ਇਹਨਾਂ ਨੂੰ ਪੈਦਲ ਘੇਰੀਏ। ਘੋੜਿਆਂ ਤੋਂ ਉਤਰ ਕੇ ਪੈਦਲ ਆ ਗਏ ਸਿਪਾਹੀ ਢਾਲਾਂ ਤਲਵਾਰਾਂ ਲੈ ਕੇ।
ਸੋਟਨ ਸੋ ਉਨ ਢਾਲ ਕੋ ਕੀਨੋ ਬੁਰੋ ਹਵਾਲ।
ਪਰ ਸਿੰਘਾਂ ਨੇ ਡਾਂਗਾਂ ਮਾਰੀਆਂ ਨਾ, ਜਦੋਂ ਢਾਲਾਂ ਵੀ ਤੋੜ ਦਿੱਤੀਆਂ। ਹੁਣ ਡਾਂਗ ਦੀ ਮਾਰ ਬੜੀ ਭੈੜੀ ਹੁੰਦੀ ਆ, ਢਾਲ ਕਿੰਨਾ ਕੁ ਦਮ ਕੱਢਦੀ ਆ, ਅੱਗੋਂ ਢਾਲ ਵੀ ਟੋਟੇ ਟੋਟੇ ਕਰ ਦਿੱਤੀ।
ਚਉਪਈ ਤਉ ਤੁਰਕਣ ਨੈ ਮਾਨੀ ਆਨ।
ਤਾਂ ਤੁਰਕਾਂ ਨੇ ਆਨ ਮੰਨ ਲਈ ਵੀ ਇਹ ਸਿੰਘ ਬਹੁਤ ਡਾਢੇ ਹਨ,
ਸਿੰਘਨ ਪਰ ਨਾ ਪਾਵੈ ਤਾਨ।
ਇਹ ਸਿੰਘ ਮਰਨ ਵਾਲੇ ਨਹੀਂ ਸਾਥੋਂ।
ਤਉ ਤੁਰਕਨ ਬੰਦੂਕ ਸੰਭਾਰੀ।
ਫਿਰ ਉਹਨਾਂ ਨੇ ਆਖਿਆ ਗੋਲੀ ਮਾਰਨੀ ਪੈਣੀ ਇਹਨਾਂ ਨੂੰ। ਉਹਨਾਂ ਨੇ ਬੰਦੂਕ ਸੰਭਾਲ ਕੇ ਦੂਰੋਂ ਨਿਸ਼ਾਨੇ ਲਾਏ। ਫਿਰ
ਲਾਵੈ ਸਿੰਘਨ ਗੋਲੀ ਭਾਰੀ।
ਉਹ ਗੋਲੀਆਂ ਦੇ ਨਿਸ਼ਾਨੇ ਲਾਉਂਦੇ ਸਿੰਘ ਪੈਂਤੜੇ ਬਦਲ ਜਾਂਦੇ, ਪੈਂਤੜਾ ਬਦਲਦਾ, ਗੋਲੀਆਂ ਇੱਧਰ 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 ਲੰਘ ਜਾਂਦੀ ਹੈ। ਇਹ ਬੜੀ ਫੁਰਤੀ ਹੁੰਦੀ ਪੈਂਤੜੇ ਵਾਲਾ, ਜੇ ਆਪਣੀ ਆਈ ਤੇ ਆਇਆ ਹੋਵੇ, ਗੁਰੂ ਦੀ ਕਿਰਪਾ ਹੋਵੇ, ਗੋਲੀ ਵੀ ਨਹੀਂ ਲੱਗ ਸਕਦੀ। ਹਾਂਜੀ।
ਜਹਾਂ ਲੱਗੇ ਹੱਡ ਦੇਵੈ ਤੋੜ।
ਪਰ ਬਹੁਤੀਆਂ ਗੋਲੀਆਂ ਜਦੋਂ ਆਈਆਂ, ਉਹ ਲੱਗਣੀਆਂ ਵੀ ਸਨ, ਜਿੱਥੇ ਲੱਗਦੀਆਂ ਗੋਲੀਆਂ ਹੱਡ ਤੋੜ ਦਿੰਦੀਆਂ ਸਿੰਘਾਂ ਦੇ।
ਸੋਟੇ ਲਾਵੈ ਹੱਥ ਦੈ ਫੋੜ।
ਤੇ ਸਿੰਘ ਵੀ ਅੱਗੋਂ ਸੋਟਾ ਮਾਰ ਕੇ ਹੱਥ ਭੰਨਦੇ ਨੇ।
ਸਿੰਘਨ ਸੋਟਾ ਹੱਥ ਖੱਬੇ ਫੜੇ।
ਕੋ ਜਦੋਂ ਸੱਜੇ ਹੱਥਾਂ ਵਿੱਚ ਗੋਲੀਆਂ ਵੱਜ ਗਈਆਂ, ਭਾਈ ਬੋਤਾ ਸਿੰਘ ਗਰਜਾ ਸੱਜੀਆਂ ਬਾਹਾਂ ਨਕਾਰੀਆਂ ਹੋ ਗਈਆਂ, ਖੱਬੇ ਹੱਥਾਂ 'ਚ ਡਾਂਗਾਂ ਫੜ ਲਈਆਂ। ਫਿਰ ਖੱਬੇ ਹੱਥਾਂ ਨਾਲ ਡਾਂਗ ਚਲਾਣੀ ਇਹ ਬੜੀ ਔਖੀ ਹੁੰਦੀ ਹੈ, ਪਰ ਸਿੰਘ ਹੁਣ ਅਖੀਰਲੇ ਸਵਾਸਾਂ ਤੇ ਸਨ, ਇਸ ਲਈ ਚਲਾਉਣ ਲੱਗੇ।
ਮਾਰ ਬੰਦੂਕਣ ਲੰਗੜੇ ਕਰੇ।
ਗੋਲੀਆਂ ਮਾਰ ਕੇ ਸਿੰਘਾਂ ਦੀਆਂ ਲੱਤਾਂ ਵੀ ਨਕਾਰਾ ਕਰ ਦਿੱਤੀਆਂ, ਤੁਰਨ ਜੋਗੇ ਵੀ ਨਾ ਰਹੇ।
ਜਬ ਸਿੰਘਨ ਕੀ ਟੰਗ ਦਈ ਤੋੜ।
ਜਦੋਂ ਲੱਤਾਂ ਵੀ ਤੋੜ ਦਿੱਤੀਆਂ ਤੁਰਕਾਂ ਨੇ ਗੋਲੀਆਂ ਮਾਰ ਕੇ, ਬੋਤਾ ਸਿੰਘ ਗਰਜਾ ਸਿੰਘ ਤੁਰਨ ਤੋਂ ਵੀ ਲਾਚਾਰ ਹੋ ਗਏ।
ਕਹੈ ਸਿੰਘਨ ਅਬ ਮਿਲੋ ਹੱਥ ਜੋੜ।
ਅੱਤ ਥਾਣੇਦਾਰ ਫੇਰ ਬੋਲਿਆ, ਕਹਿੰਦਾ ਸਿੰਘਾ ਅਜੇ ਤੇਰੀ ਜਾਨ ਹੈ ਸਰੀਰ 'ਚ, ਅਜੇ ਵੀ ਹੱਥ ਜੋੜ ਦੇ ਤੇ ਹਥਿਆਰ ਸੁੱਟ ਦੇ, ਮੈਂ ਤੈਨੂੰ ਜਿਉਂਦਾ ਰੱਖ ਲਵਾਂਗਾ।
ਤੁਮਰੀ ਅਬ ਹਮ ਬਖਸ਼ੀ ਜਾਨ।
ਅਸੀਂ ਤੁਹਾਡੀ ਜਾਨ ਬਖਸ਼ਦੇ ਹਾਂ, ਪਰ ਜੇ ਤੁਸੀਂ ਹਥਿਆਰ ਸੁੱਟ ਦਿਓ ਅਜੇ ਵੀ, ਹਾਂਜੀ,
ਰਖੈ ਤੁਮੈ ਕਰ ਮੁਸਲਮਾਨ।
ਤੁਹਾਨੂੰ ਅਸੀਂ ਮੁਸਲਮਾਨ ਬਣਾ ਕੇ ਜਿਉਂਦੇ ਰੱਖਾਂਗੇ।
ਦੋਹਰਾ ਸਿੰਘ ਉਠੇ ਇੱਕ ਟੰਗ ਸਿਉ ਇੱਕ ਟੰਗਣ ਕੀ ਤੋਰ।
ਇੱਕ ਲੱਤ ਦੇ ਥੋੜਾ ਜਿਹਾ ਦਮ ਸੀਗਾ, ਬੋਤਾ ਸਿੰਘ ਇੱਕ ਲੱਤ ਤੇ ਖਲੋ ਗਿਆ। ਕਹਿੰਦਾ ਆ ਤੈਨੂੰ ਦੱਸਾਂ ਕਿਵੇਂ ਮੁਸਲਮਾਨ ਬਣਾਈਦਾ, ਨੇੜੇ ਤਾਂ ਆ ਜਰਾ ਮੇਰੇ। ਹਾਂਜੀ।
ਖਾਈਐ ਵਤ ਕਰਲਾਂ ਕਰੈ ਮਾਰ ਸੋਟਣ ਸਿਰ ਦਇਓ ਫੋਰ।
ਜਿਹੜਾ ਨੇੜੇ ਆਉਂਦਾ ਸੀ ਮਾਰ ਕੇ ਡਾਂਗ ਬੋਤਾ ਸਿੰਘ ਪੁੱਠਾ ਕਰ ਦਿੰਦਾ ਸੀ।
ਚਉਪਈ ਤਉ ਊਹਾ ਸਿੰਘ ਜਾ ਡਿੱਗ ਪਏ।
ਫਿਰ ਸਾਧ ਸੰਗਤ ਜੀ ਹੁਣ ਇੰਨੀਆਂ ਸੱਟਾਂ ਲੱਗਣੀਆਂ, ਗੋਲੀਆਂ ਤੀਰਾਂ, ਕਿੰਨਾ ਕੁ ਚਿਰ ਬੰਦਾ ਲੜ ਸਕਦਾ। ਸਰੀਰ ਦੋਵਾਂ ਸ਼ਹੀਦਾਂ ਸਿੰਘਾਂ ਦੇ ਜ਼ਮੀਨ ਤੇ ਡਿੱਗ ਪਏ
ਗੋਡਣ ਕੂਣ ਉਤੈ ਵੱਲ ਗਏ।
ਔਰ ਗੋਡੀਆਂ ਕੂਹਣੀਆਂ ਦੇ ਆਲੇ ਦੁਆਲੇ ਸੱਟਾਂ ਬਹੁਤ ਲੱਗ ਗਈਆਂ।
ਸਿੰਘਣ ਤੈ ਮੁੜੀ ਨਾ ਆਂਖ।
ਕਹਿੰਦੇ ਪਰ ਤੁਰਕਾਂ ਦੇ ਕੋਲੋਂ ਸਿੰਘਾਂ ਦੀ ਆਨ ਨਹੀਂ ਟੁੱਟੀ, ਸਿੰਘਾਂ ਦੇ ਅੱਖ ਨਹੀਂ ਉਹ ਦਬਾ ਸਕੇ।
ਐਸੇ ਗਏ ਵੱਡੇ ਹਮ ਆਖ।
ਸਿੰਘ ਕਹਿੰਦੇ ਸਾਡੇ ਵੱਡਿਆਂ ਨੇ ਇਹੀ ਆਖਿਆ ਵੀ ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛੱਡੈ ਖੇਤ, ਸਾਡੇ ਧਰਮ ਦੀ ਇਹ ਮਰਜ਼ਾਦਾ ਹੈ।
ਦੋਹਰਾ ਅੱਖਾਂ ਤਾਂ ਸੋਈ ਮੋੜੇ ਜਿਸ ਚਿਤ ਕਿਛ ਸੰਕਾਏ।
ਅੱਖ ਉਹ ਬਦ ਮੋੜਦਾ ਹੈ, ਅੱਖ ਨੀਵੀਂ ਉਹ ਕਰਦਾ ਜਿਹਦੇ ਮਨ 'ਚ ਸ਼ੰਕਾ ਹੋਵੇ, ਜੀਣ ਦੀ ਆਸ ਹੋਵੇ। ਹਾਂਜੀ।
ਜਿਨ ਜੀਵਨ ਆਸਾ ਤਜੀ ਨਹਿ ਵਹਿ ਆਂਖ ਚੁਰਾਏ।
ਜਿਹਨੇ ਜੀਵਨ ਦੀ ਆਸਾ ਲਾਹ ਦਿੱਤੀ, ਮਰਨਾ ਪ੍ਰਵਾਨ ਕਰ ਲਿਆ, ਉਹ ਕਿਉਂ ਅੱਖ ਚੁਰਾਏਗਾ?
ਸਨਮੁਖ ਸੂਰੇ ਭਿੜਤ ਹੈ ਆਖਣ ਆਂਖ ਮਿਲਾਏ।
ਸੂਰਮੇ ਸਾਹਮਣੇ ਭਿੜਦੇ ਨੇ ਅੱਖ 'ਚ ਅੱਖ ਪਾ ਕੇ।
ਲਾਲੀ ਮੁਖ ਭੁਜ ਫਰਕ ਹੈ ਮੁਖ ਤਲਵਾਰਾਂ ਖਾਏ।
ਉਹਨਾਂ ਦੀ ਅੱਖਾਂ ਤੇ ਲਾਲੀ, ਚਿਹਰੇ ਤੇ ਲਾਲੀ ਤੇ ਤਲਵਾਰਾਂ ਖਾ ਕੇ ਖੂਨ ਉਹਨਾਂ ਦਾ ਲਾਲੋ ਲਾਲ ਹੁੰਦਾ ਉਹਨਾਂ ਦੇ ਚਿਹਰੇ ਤੇ। ਹਾਂਜੀ।
ਚੌਪਈ ਟੂਕ ਟੂਕ ਸੋ ਤੁਰਕਨ ਕਰੇ।
ਸਾਧ ਸੰਗਤ ਜੀ, ਜਦੋਂ ਇਹ ਦੋਵੇਂ ਸਿੰਘ ਡਿੱਗੇ ਪਏ ਸਨ, ਥਾਣੇਦਾਰ ਨੇ ਆ ਕੇ ਵੇਖਿਆ ਵੀ ਇਹ ਤਾਂ ਹੁਣ ਮਰਨ ਲੱਗੇ। ਉਹਨਾਂ ਨੇ ਤਲਵਾਰਾਂ ਦੇ ਨਾਲ ਟੋਟੇ ਟੋਟੇ ਕਰਕੇ ਕਿਤੋਂ ਬਾਂਹ ਵੱਢ ਦਿੱਤੀ, ਲੱਤ ਵੱਢ ਦਿੱਤੀ, ਸਿਰ ਵੱਢ ਦਿੱਤਾ, ਗੁੱਸਾ ਕੱਢਿਆ ਆਪਣਾ। ਜਿੰਨੇ ਕੁ ਉਹਨਾਂ ਦੇ ਬੰਦੇ ਮਰੇ ਸੀਗੇ ਨਾ, ਉਹਨਾਂ ਦਾ ਗੁੱਸਾ ਉਹਨਾਂ ਨੇ ਸਿੰਘਾਂ ਦੋਵਾਂ ਦੇ ਉੱਤੇ ਕੱਢਿਆ।
ਮਤ ਸਿੰਘ ਫੇਰ ਨਾ ਹੋਵੈ ਖਰੇ।
ਇੰਨੇ ਟੋਟੇ ਕਰ ਦਿੱਤੇ ਸਰੀਰ ਦੇ ਬੋਤਾ ਸਿੰਘ ਤੇ ਗਰਜਾ ਸਿੰਘ ਦੇ ਵੀ ਮਤਾ ਇਹ ਦੁਬਾਰਾ ਖੜੇ ਨਾ ਹੋ ਜਾਣ, ਜਿੰਦੇ ਨਾ ਹੋ ਜਾਣ।
ਇਸ ਬਿਧ ਸਿੰਘਣ ਸ਼ਹੀਦੀ ਪਾਈ।
ਇਸ ਤਰ੍ਹਾਂ ਨੂਰਦੀਨ ਦੀ ਸਰਾਂ ਦੇ ਲਾਗੇ ਭਾਈ ਸਾਹਿਬ ਬੋਤਾ ਸਿੰਘ ਜੀ, ਭਾਈ ਗਰਜਾ ਸਿੰਘ ਜੀ ਸ਼ਹੀਦੀ ਪਾ ਗਏ।
ਸ਼ਹੀਦੀ ਬੜੀ ਬੋਤਾ ਸਿੰਘ ਲਈ।
ਭਾਈ ਬੋਤਾ ਸਿੰਘ ਜੀ ਉਸ ਸ਼ਹੀਦੀ ਫੌਜ ਵਿੱਚ ਸ਼ਾਮਲ ਹੋ ਗਏ, ਵੱਡੀ ਭਾਰੀ ਮਹਾਨ ਸ਼ਹੀਦੀ ਪ੍ਰਾਪਤ ਕੀਤੀ।